ਇੱਜ਼ਤ ਦੀ ਜ਼ਿੰਮੇਵਾਰੀ ਕੁੜੀਆਂ ਦੇ ਸਿਰ ਦੇ ਦਿੱਤੀ ਜਾਂਦੀ ਹੈ, ਮੁੰਡੇ ਜੋ ਮਰਜ਼ੀ ਕਰਨ।
ਇਹ ਮੁੰਡੇ ਨੇ, ਇਹ ਅਵਾਰਾ ਪਸ਼ੂਆਂ ਵਰਗੇ ਹੁੰਦੇ ਆ ਕਿ ਕਿਸੇ ਵੀ ਫਸਲ ਦੇ ਮੂੰਹ ਮਾਰ ਜਾਂਦੇ।
ਮੋੜ 'ਤੇ ਮੁੰਡੇ ਖੜ੍ਹਦੇ ਨੇ ਤਾਂ ਮਾਪੇ ਕੁੜੀ ਨੂੰ ਹਟਾ ਦਿੰਦੇ ਨੇ ਵੀ ਤੂੰ ਕਾਲਜ ਨਹੀਂ ਜਾਣਾ, ਤੂੰ ਸਕੂਲ ਨਹੀਂ ਜਾਣਾ, ਤੂੰ ਟਿਊਸ਼ਨ ਨਹੀਂ ਜਾਣਾ।
ਇਹ ਕੁੜੀ ਹੈ ਆ, ਇਹਦਾ ਟਾਈਮ ਚੱਕਣਾ, ਆ ਰਹੀ ਹੈ, ਕਿੱਥੇ ਜਾ ਰਹੀ ਹੈ, ਉਹਦੇ ਪਿੱਛੇ ਗੇੜੀਆਂ ਲਾਉਣੀਆਂ, ਇਹ ਚੀਜ਼ਾਂ ਉਹਨਾਂ ਨੂੰ ਸਮਾਜ ਵਿੱਚੋਂ ਮਿਲੀਆਂ ਨੇ। ਨੱਬੇ ਪਰਸੈਂਟ ashki ਹੁੰਦੀ ਹੈ, ਨੱਬੇ ਪਰਸੈਂਟ ਨਸ਼ੇ ਦਾ ਵਪਾਰ ਹੁੰਦਾ ਹੈ। ਲੱਖਾਂ ਨਿਗਾਹਾਂ ਦਾ ਸ਼ਿਕਾਰ ਹੁੰਦੀ ਜਿਹੜੀ ਕੁੜੀ ਕੁਆਰੀ ਆ, ਇਹੀ ਦੁਨੀਆਂਦਾਰੀ ਆ।
ਕੁੜੀਏ ਡਰ ਨਾ, ਅਸੀਂ ਕੁੱਤੇ ਹਾਂ, ਅਸੀਂ ਇਨਸਾਨ ਥੋੜ੍ਹੀ ਹਾਂ, ਅਸੀਂ ਕਿਹੜਾ ਤੈਨੂੰ ਕੁਝ ਕਹਿਣ ਲੱਗਿਆ।
ਕੁੜੀ ਜੀਨ ਪਾ ਲੇ ਤਾਂ ਪਿੰਡ 'ਤੇ ਸੌ ਮੁੰਡਾ ਸਵਾਲ ਕਰਦਾ, ਮੁੰਡਾ ਜੀਨ ਪਾ ਲੇ ਕੋਈ ਸਵਾਲ ਨਹੀਂ ਕੀਤਾ ਜਾਂਦਾ।
ਕੋਈ ਕਹਿੰਦਾ ਹੈ punjab 'ਚ ਅੱਤਵਾਦ ਵੱਧ ਰਿਹਾ ਹੈ, ਕੋਈ ਕਹਿੰਦਾ ਹੈ ਖਾਲਿਸਤਾਨੀ ਨੇ।
ਨਾ ਤੇ ਕਿਸਾਨੀ ਨਾਲ ਦਰਦ ਹੈ, ਨਾ ਉਹਨਾਂ ਨੂੰ punjab ਨਾਲ ਦਰਦ ਹੈ, ਨਾ ਉਹਨਾਂ ਨੂੰ ਹਰਿਆਣਾ ਨਾਲ ਦਰਦ ਹੈ। ਹਾਂਜੀ।
ਤਰੱਕੀ ਇੱਕ ਪਾਸੇ ਤਾਂ ਕਾਫੀ ਜ਼ਿਆਦਾ ਹੋ ਰਹੀ ਹੈ, ਇੱਕ ਪਾਸੇ ਜਦੋਂ punjab ਵਾਲੀ ਸਾਈਡ ਨੂੰ ਆ ਜਾਂਦੇ ਹਾਂ ਤਾਂ ਹਰਿਆਣੇ ਦੇ ਹਾਲਾਤ ਨੇ ਜਿਹੜੇ ਉਹ ਕੁਛ ਹੋਰ ਅਲੱਗ ਦਿਖਦੇ ਨੇ।
ਕਿਰਤੀ ਕਾਮੇ ਮਜ਼ਦੂਰ ਦੇ ਹੱਥ 'ਚੋਂ ਖੋਹ ਕੇ ਰੋਟੀ ਆਪ ਲੀਡਰ ਲੱਖਾਂ ਦਾ ਡਿਨਰ ਕਰਦੇ ਨੇ।
ਜੀ। ਜੀ।
ਇਹ ਕੁਰਸੀ ਹੈ ਵੀਰ ਜੀ, ਕੁਰਸੀ ਦੇ ਲਈ ਲੀਡਰ ਇੱਕ ਦੂਜੇ ਨਾਲ ਲੜਦੇ ਨੇ। ਮੈਂ ਸੁਣਿਆ ਏ ਗੁਰੂ ਘਰ ਜਾ ਕੇ ਲੋਕ ਦਿਖਾਵੇ ਦੇ ਲਈ ਇਹ ਸੇਵਾ ਕਰਦੇ ਨੇ। ਲੋਕਾਂ ਨੂੰ ਨਾ ਫ੍ਰੀ ਚੀਜ਼ਾਂ ਦੀ ਆਦਤ ਹੈ ਵੀ ਸਾਨੂੰ ਫ੍ਰੀ ਚੀਜ਼ ਮਿਲਣੀ ਚਾਹੀਦੀ, ਚਾਹੇ ਸਰਕਾਰ ਜਿਹੜੀ ਮਰਜ਼ੀ ਆਵੇ। ਚਾਲੀ ਕਿੱਲਿਆਂ ਵਾਲੇ ਇੱਥੇ ਬੀ ਪੀ ਐਲ ਕਾਰਡ ਬਣਾਉਂਦੇ ਨੇ, ਚਾਲੀ ਕਿੱਲਿਆਂ ਵਾਲੇ ਇੱਥੇ ਬੀ ਪੀ ਐਲ ਕਾਰਡ ਬਣਾਉਂਦੇ ਨੇ, ਦੱਸ ਫਿਰ ਕਿੱਦਾਂ ਕਰੂ ਦੇਸ਼ ਤਰੱਕੀ ਬਈ। ਸ਼ਾਮ ਢਲਦੇ ਹੀ ਤਾਰ ਨੂੰ ਕੁੰਡੀ ਲੱਗਦੀ ਹੈ, ਬਿਜਲੀ ਮਹਿਕਮੇ ਦੇ ਨਾਲ ਹੁੰਦੀ ਠੱਗੀ ਬਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਗੱਲ ਚੋਂ ਗੱਲ ਲੈ ਕੇ ਮੈਂ ਬਲਵਿੰਦਰ ਸਿੰਘ ਢੀਂਡਸਾ ਹਾਜ਼ਰ ਹਾਂ। ਰਾਜਨੀਤੀ ਅਤੇ ਸਮਾਜ ਨੇ ਦੋਵੇਂ ਪੈਰਲਲ ਚੱਲਦੇ ਰਹਿੰਦੇ ਨੇ। ਬਹੁਤ ਸਾਰੀਆਂ ਘਟਨਾਵਾਂ ਰਾਜਨੀਤੀ ਦੇ ਵਿੱਚ ਹੁੰਦੀਆਂ ਨੇ ਅਤੇ ਸਮਾਜ ਦੇ ਨਾਲ ਉਹਨਾਂ ਦਾ ਡੂੰਘਾ ਸੰਬੰਧ ਹੁੰਦਾ ਹੈ। ਸਮਾਜ ਦੇ ਵਿੱਚ ਵੀ ਕਈ ਘਟਨਾਵਾਂ ਵਾਪਰਦੀਆਂ ਨੇ ਜਿਹੜੀਆਂ ਰਾਜਨੀਤੀ ਨੂੰ ਪ੍ਰਭਾਵਿਤ ਕਰਦੀਆਂ ਨੇ, ਤਾਂ ਕਿਤੇ ਨਾ ਕਿਤੇ ਇਹ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਉਹ ਲੋਕਾਂ ਦੀ ਆਮ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਨੇ। ਤਾਂ ਅੱਜ ਸਾਰੇ ਮਸਲੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਬਿੱਕਰ ਸਰਾਂ, ਜਿਹੜੇ ਕਿ ਹਰਿਆਣਾ ਦੇ ਕਰਨਾਲ ਤੋਂ ਸਾਡੇ ਵਿੱਚ ਆਏ ਨੇ। ਤਾਂ ਬਿੱਕਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਜੀ ਤੁਹਾਡਾ ਔਰ ਤੁਹਾਡੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮੌਕਾ ਦਿੱਤਾ ਹੈ ਔਰ ਜਿਨ੍ਹਾਂ ਨੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਔਰ ਹਜ਼ਾਰਾਂ ਲੋਕਾਂ ਦੇ ਰੂਬਰੂ ਹੋਣ ਦਾ ਇੱਕ ਸਬੱਬ ਮਿਲਿਆ ਹੈ ਜੀ।
ਜੀ। ਤਾਂ ਇੱਕ ਲੇਖਕ ਦੇ ਹੱਥ ਵਿੱਚ ਕਲਮ ਹੁੰਦੀ ਆ, ਕਲਮ ਦੋ ਲਾਈਨਾਂ ਵਿੱਚ ਉਹ ਗੱਲ ਲਿਖ ਦਿੰਦੀ ਆ ਜਿਹੜੀ ਸਟੇਜ 'ਤੇ ਲੀਡਰ ਆ ਜਿਹੜੀ ਉਹ ਨਹੀਂ ਕਰ ਸਕਦੇ।
ਹਾਂਜੀ, ਬਿਲਕੁਲ ਜੀ।
ਲੋਕਾਂ ਦੇ ਮਸਲੇ ਨੇ ਜਿਹੜੇ ਜਿਹੜੇ ਦਿਲ ਦੀਆਂ ਗੱਲਾਂ ਹੁੰਦੀਆਂ ਨੇ, ਉਹ ਇੱਕ ਲੇਖਕ ਆਪਣੀ ਕਲਮ ਦੇ ਨਾਲ ਲਿਖ ਦਿੰਦਾ ਹੈ।
ਹਾਂਜੀ,
ਤਾਂ ਅੱਜ ਕੀ ਮਹਿਸੂਸ ਕਰਦੇ ਹੋ ਤੁਸੀਂ ਹਰਿਆਣਾ ਤੋਂ ਬੇਸਿਕਲੀ, ਪਰ punjab ਬਾਰੇ, chandigarh ਬਾਰੇ ਤੁਹਾਡੀ ਬਹੁਤ ਜ਼ਿਆਦਾ ਰੁਚੀ ਹੈ, ਤਾਂ ਅੱਜ ਹ- ਹਰਿਆਣਾ punjab ਦੇ ਰਿਸ਼ਤਿਆਂ ਨੂੰ ਕਿੱਥੇ ਖੜ੍ਹਾ ਦੇਖਦੇ ਹੋ?
ਬਿਲਕੁਲ।
ਮੈਨੂੰ ਬਈ ਇਹ ਲੱਗਦਾ ਕਿ ਨਕਸ਼ੇ ਦੇ ਵਿੱਚ ਲਕੀਰ ਖਿੱਚਣ ਦੇ ਨਾਲ ਨਾ ਦਿਲਾਂ ਵਿੱਚ ਲਕੀਰ ਨਹੀਂ ਖਿੱਚੀ ਜਾਂਦੀ।
ਜੀ।
ਦਿਲਾਂ ਵਿੱਚ ਅੱਜ ਵੀ ਉਹ ਪਿਆਰ ਹੈ, ਉਹੀ ਸਤਿਕਾਰ ਹੈ।
ਜੀ।
ਬੇਸ਼ੱਕ ਪਿੱਛੇ ਕਿਸਾਨੀ ਦੀ ਅੰਦੋਲਨ ਦੀ ਗੱਲ ਹੋਈ, ਹਰਿਆਣਾ ਪੰਜਾਬ ਦੇ ਨਾਲ ਖੜ੍ਹਿਆ, ਹੈ ਨਾ।
ਜੀ।
ਤਾਂ ਉਹ ਕਹਿੰਦਾ, ਸਿੱਧੂ ਬਾਈ ਨੇ ਵੀ ਕਿਹਾ ਹੈ ਕਿ ਸਾਨੂੰ ਸਾਡਾ ਪਿਛੋਕੜ, ਸਾਡਾ ਲਾਣਾ ਮੋੜ ਦਿਓ, chandigarh ਹਿਮਾਚਲ ਹਰਿਆਣਾ ਮੋੜ ਦਿਓ। ਤਾਂ ਗੱਲ ਉੱਥੇ ਆ ਜਾਂਦੀ ਹੈ ਵੀ ਇਹ ਸਿਆਸਤ ਜਿਹੜੀ ਹੈ, ਇਹ ਵੱਖ ਵੱਖ ਨਵੇਂ ਨਵੀਆਂ ਸਕੀਮਾਂ, ਨਵੇਂ ਨਵੇਂ ਵਾਅਦੇ ਕਰਦੀ ਰਹਿੰਦੀ ਹੈ ਨਾ। ਇਹਨਾਂ ਦਾ ਮਕਸਦ ਹੈ ਕਿ ਇੱਕ ਦੂਜੇ ਨੂੰ ਨਖੇੜੋ, ਪਰ ਸਾਨੂੰ ਆਪਸੀ ਭਾਈਚਾਰੇ ਦੀ ਲੋੜ ਹੈ, ਆਪਸੀ ਪਿਆਰ ਮੁਹੱਬਤ ਦੀ ਲੋੜ ਹੈ ਬਈ।
ਜੀ। ਵੈਸੇ ਇੱਕ ਗੱਲ ਆ, punjab haryana ਆਪਾਂ ਦੇਖੀਏ ਖੁਸ਼ਹਾਲ ਬਹੁਤ ਨੇ ਦੋਵੇਂ ਸੂਬੇ, ਖੇਤੀ ਵਧੀਆ ਹੁੰਦੀ ਹੈ ਦੋਨਾਂ ਅਤੇ ਕੁਛ ਕੁ ਮਸਲੇ ਨੇ ਜਿਹੜੇ ਉਹ ਸਹੇੜੇ ਗਏ ਨੇ, ਜਿਵੇਂ ਕਿ chandigarh ਦਾ ਮਸਲਾ ਏ, ਹੈ ਨਾ, ਕਾਨੂੰਨ ਕੁਛ ਹੋਰ ਬਣੇ, ਫੈਸਲੇ ਕੁਝ ਹੋਰ ਹੋਏ ਅਤੇ ਜਾਣ ਬੁੱਝ ਕੇ ਮਾਮਲੇ ਲਟਕਾਏ ਗਏ।
ਹਾਂਜੀ, ਬਿਲਕੁਲ ਜੀ। ਹਾਂਜੀ,
chandigarh ਦਾ ਮਸਲਾ ਲਟਕਾਇਆ ਗਿਆ ਜਾਂ ਜਿਹੜਾ ਐਸ ਵਾਈ ਐਲ ਦੇ ਪਾਣੀ ਦਾ ਮਸਲਾ ਏ, ਤਾਂ ਕਿਤੇ ਨਾ ਕਿਤੇ ਜ਼ਰੂਰ ਰਾਜਨੀਤੀ ਕਰਨ ਵਾਸਤੇ ਜਾਂ ਲੋਕਾਂ ਦੀ ਸਾਂਝ ਆ ਜਿਹੜੀ ਉਸ 'ਤੇ ਅਸਰ ਪਾਉਣ ਵਾਸਤੇ ਅਕਸਰ ਹੀ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ ਲੋਕਾਂ ਵੱਲੋਂ ਕਿ ਮਸਲੇ ਨੇ ਜਿਹੜੇ ਉਹ ਜਾਣ ਬੁੱਝ ਕੇ ਲਟਕਾਏ ਜਾਂਦੇ ਨੇ।
ਬਿਲਕੁਲ। ਹਾਂਜੀ।
ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਨੇ ਆਪਣਾ ਜਿਹੜਾ ਪੰਜ ਸਾਲਾਂ ਦਾ ਪਲਾਨ ਹੈ ਨਾ, ਉਹਨਾਂ ਦਾ ਸਮਾਂ ਹੈ, ਉਹ ਉਹਨਾਂ ਮਸਲਿਆਂ ਕਰਕੇ ਪੂਰਾ ਕਰਨਾ ਹੁੰਦਾ ਤਾਂ ਕਿ ਕਿਸੇ ਨਾ ਕਿਸੇ ਤਰੀਏ ਅਸੀਂ ਕੋਈ ਨਾ ਕੋਈ ਨਵਾਂ ਮਸਲਾ ਛੇੜੀਏ ਅਤੇ ਸਾਡਾ ਸਮਾਂ ਪੂਰਾ ਹੁੰਦਾ ਰਹੇ।
ਜੀ।
ਕੰਮ ਤਾਂ ਉਹਨਾਂ ਜਿਹੜਾ ਕਰਨਾ ਉਹ ਤਾਂ ਬੇਸ਼ੱਕ ਕਰਨਾ ਜਾਂ ਨਹੀਂ ਕਰਨਾ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਜਿਹੜੇ ਮਸਲੇ ਨੇ, ਚਾਹੇ chandigarh ਦਾ ਮਸਲਾ, ਪਾਣੀਆਂ ਦੀ ਗੱਲ ਕਰ ਲਓ ਨਾ, ਤਾਂ ਇਹਦੇ ਕਰਕੇ chandigarh ਹਿਮਾ ਪੰਜਾਬ ਔਰ ਹਿਮਾਚਲ, ਜੇ ਆਪਾਂ ਗੱਲ ਕਰੀਏ ਹਰਿਆਣੇ ਦੀ ਗੱਲ ਕਰੀਏ, ਇਹ ਇਹਨਾਂ ਦਾ ਮਤਲਬ ਇਹ ਕਿ ਵੀ ਇਹਨਾਂ ਦੋ ਦੋਨਾਂ ਸੂਬਿਆਂ ਦੇ ਵਿੱਚ ਇੱਕ ਦਰਾਰ ਪਾ ਕੇ ਰੱਖੋ, ਇਹਨਾਂ ਨੂੰ ਨਾ ਇਕੱਠੇ ਹੋਣ ਦਿਓ, ਕਿਉਂਕਿ ਜੇ ਦੋ ਘਰ ਇਕੱਠੇ ਹੋ ਜਾਣਗੇ ਤਾਂ ਫਿਰ ਤੁਹਾਨੂੰ ਪਤਾ ਜਿੱਥੇ ਦੋ ਪਰਿਵਾਰ ਇਕੱਠੇ ਹੋ ਜਾਣ ਤਾਂ ਉੱਥੇ ਤਾਂ ਅੱਗੇ ਲਾ ਲੈਂਦੇ, ਲਾਣਾ ਪੂਰਾ ਅੱਗੇ ਲੱਗ ਜਾਂਦਾ, ਪਿੰਡ ਅੱਗੇ ਲਾ ਲੈਂਦੇ ਆ। ਤਾਂ ਮੈਨੂੰ ਇੰਝ ਲੱਗਦਾ ਕਿ ਬਈ ਇੱਕ ਜਿੱਦਾਂ ਬਾਈ ਨੇ ਸਿੱਧੂ ਮੂਸੇਵਾਲੇ ਨੇ ਗੱਲ ਕੀਤੀ ਸੀ ਕਿ ਜਦੋਂ ਐਸ ਵਾਈ ਐਲ ਗਾਣਾ ਆਇਆ ਸੀ ਤਾਂ ਕਿ ਉਹ 'ਚ ਹਰਿਆਣੇ ਦੀ ਵੀ ਗੱਲ ਕੀਤੀ ਨਾ, ਉਹਨਾਂ ਪਾਣੀਆਂ ਦੀ ਵੀ ਗੱਲ ਕੀਤੀ, chandigarh ਹਿਮਾਚਲ ਦੀ ਵੀ ਗੱਲ ਕੀਤੀ, ਤਾਂ ਫਿਰ ਉਹ ਸਰਕਾਰਾਂ ਨੇ ਬੈਨ ਕਰ ਦਿੱਤਾ ਕਿਉਂਕਿ ਉਹਨੂੰ ਪਤਾ ਹੈ ਕਿ ਸਾਡੇ ਖਿਲਾਫ ਗੀਤ ਲਿਖਿਆ ਗਿਆ ਨਾ।
ਜੀ।
ਤਾਂ ਉਹਦੇ ਵਿੱਚ ਕਹਿੰਦਾ ਕਿ ਬਹੁਤ ਵਧੀਆ ਤੋਂ ਸਿੱਧੂ ਮੂਸੇਵਾਲੇ 'ਤੇ ਬਾਈ ਮੈਂ ਇੱਕ ਕੁਛ ਲਿਖਿਆ ਸੀ ਕਿ ਇਹ ਉਹਦੇ 'ਚ ਲਾਈਨਾਂ ਬਹੁਤ ਵਧੀਆ ਸ਼ਾਇਦ ਕੀਤੀਆਂ ਗਈਆਂ ਕਿ ਪਿੰਡ ਮੂਸੇ ਵਿੱਚ ਗੱਲ, ਮਤਲਬ ਕੁਛ ਅਜੀਬ ਜਿਹੀ ਇੱਦਾਂ ਕਰਕੇ ਲਾਈਨਾਂ ਸੀ, ਮੈਨੂੰ ਦਿਮਾਗ 'ਚੋਂ ਆ ਨਹੀਂ ਰਹੀਆਂ ਉਹ। ਤਾਂ ਮੂਸੇ ਪਿੰਡ ਵਿੱਚ ਗੱਲਾਂ ਹੁੰਦੀਆਂ, ਮੂਸੇ ਪਿੰਡ ਵਿੱਚ ਗੱਲਾਂ, ਘਰ ਘਰ ਗੱਲਾਂ ਹੁੰਦੀਆਂ, ਮਤਲਬ ਇੱਦਾਂ ਕਰਕੇ ਸੀ ਸ਼ਾਇਦ, ਮੈਨੂੰ ਪ੍ਰੋ ਪ੍ਰੋਪਰ ਯਾਦ ਨਹੀਂ ਆ ਰਿਹਾ ਹੁਣ।
ਜੀ। ਅਤੇ ਆਪਾਂ ਗੱਲ ਕਰੀਏ, ਤੁਸੀਂ ਮੂਸੇਵਾਲੇ ਦਾ ਜ਼ਿਕਰ ਕੀਤਾ ਏ, ਜਦੋਂ ਵੀ ਕੋਈ ਗਾਇਕ ਅਜਿਹਾ ਗਾਣਾ ਕੱਢਦਾ ਏ ਜਿਹਦੇ ਵਿੱਚ ਲੋਕਾਂ ਦੇ ਮਸਲੇ ਜੁੜੇ ਹੋਣ, ਸਾਡਾ ਸਮਾਜ ਜੁੜਿਆ ਹੋਵੇ, ਰਾਜਨੀਤੀ ਜੁੜੀ ਹੋਵੇ, ਤਾਂ ਮੰਨਦੇ ਹੋ ਉਹ ਚੀਜ਼ ਲੋਕਾਂ 'ਤੇ ਅਸਰ ਪਾਉਂਦੀ ਹੈ, ਲੋਕ ਜਾਗਰੂਕ ਹੁੰਦੇ ਨੇ?
ਜਦੋਂ ਕੋਈ ਵੀ ਕਲਾਕਾਰ ਗਾਣਾ ਕੱਢਦਾ ਤਾਂ ਉਹ ਮੇਰੇ ਹਿਸਾਬ ਦੇ ਵਿੱਚ ਜਿਹੜੀ ਪੰਜਾਬ ਕੁਝ ਕਿੱਤੇ ਨੇ punjab ਦੇ ਨਾ ਪੁਰਾਣੇ ਸਾਡੇ ਪਿੱਛੇ ਨੇ, ਜੋ ਕਲਾਕਾਰ ਆਪਣੀ ਕਲਮ ਦੇ ਰਾਹੀਂ ਉਹ ਬਾਹਰ ਕੱਢਦਾ ਹੈ ਨਾ। ਜਿੱਦਾਂ babbu maan ਵੀ ਗੱਲ ਕਰਦਾ, ਉਹ ਵੀ ਕਿਸਾਨੀ ਦੀ ਗੱਲ ਕਰਦਾ ਜਾਂ ਸਰਕਾਰਾਂ ਦੀ ਗੱਲ ਕਰਦਾ ਹੈ ਨਾ। sidhu moosewala ਦੇ ਕਈ ਗੀਤ ਆਏ ਸੀ, ਉਹਦੇ ਵਿੱਚ ਵੀ ਉਹਨੇ ਸਰਕਾਰ ਦੀ ਗੱਲ ਕੀਤੀ ਜਾਂ ਕਿਸਾਨੀ ਦੀ ਗੱਲ ਕੀਤੀ। ਤਾਂ ਇਹਦੇ ਵਿੱਚ ਕਲਾ ਪਤਾ ਲੱਗਦਾ ਹੁਣ ਜਿੱਥੇ ਉਹਨਾਂ ਨੇ ਉਹਦਾ ਕਈਆਂ ਕਲਾਕਾਰਾਂ ਜ਼ਿਕਰ ਹੁੰਦਾ, ਪੁਰਾਣੇ ਸਾਡੇ ਜਿਹੜੇ ਇਤਿਹਾਸ ਦੇ ਵਿੱਚ ਲੋਕ ਨੇ ਜਿਹਨੂੰ ਜੋ ਨਹੀਂ ਇਸ ਸਮੇਂ 'ਚ, ਪਰ ਉਹਨਾਂ ਜ਼ਿਕਰ ਹੁੰਦਾ ਤਾਂ ਸਾਡੀ ਯੂਥ ਨੂੰ ਪਤਾ ਲੱਗਦਾ ਕਿ ਉਹਨਾਂ ਬਾਰੇ ਸਰਚ ਕਰਨੀ ਪੈਂਦੀ ਹੈ ਕਿ ਇਹ ਕੌਣ ਸੀ, ਕਿੱਦਾਂ ਸੀ। ਬਲਵਿੰਦਰ ਜਿੱਦਾਂ ਜਟਾਣਾ ਦਾ ਜ਼ਿਕਰ ਆਇਆ ਸੀ ਐਸ ਵਾਈ ਐਲ ਦੇ ਵਿੱਚ, ਉਹਨਾਂ ਨੇ ਕਿੰਨੀ ਸਰਚ ਕੀਤੀ ਗਈ ਉਹਦੇ ਉੱਤੇ ਵੀ ਇਹ ਕੌਣ ਹੈ ਨਾ, ਤਾਂ ਪਹਿਲਾਂ ਪਤਾ ਹੀ ਨਹੀਂ ਸੀ ਵੀ ਕੌਣ ਹੈ ਕੌਣ ਨਹੀਂ।
ਜੀ। ਜੀ। ਅਤੇ ਜੇ ਗੱਲ ਕੀਤੀ ਜਾਵੇ ਹਰਿਆਣਾ ਨੂੰ, ਹਰਿਆਣਾ ਦੀ ਰਾਜਨੀਤੀ ਕਿਵੇਂ ਦੇਖਦੇ ਹੋ? ਹਾਲ ਹੀ ਦੇ ਵਿੱਚ ਚੋਣਾਂ ਨੇ ਜਿਹੜੀਆਂ ਹੋ ਕੇ ਹਟੀਆਂ ਨੇ, ਤਾਂ ਦੇਸ਼ ਦੇ ਵਿੱਚ ਇੱਕ ਦਿੱਲੀ ਦੇ ਨਾਲ ਬਾਰਡਰ ਆ ਜਿਹੜਾ ਹਰਿਆਣਾ ਦਾ ਸਾਂਝਾ ਲੱਗਦਾ ਹੈ।
ਹਾਂਜੀ।
ਤਰੱਕੀ ਇੱਕ ਪਾਸੇ ਤਾਂ ਕਾਫੀ ਜ਼ਿਆਦਾ ਹੋ ਰਹੀ ਹੈ, ਇੱਕ ਪਾਸੇ ਜਦੋਂ punjab ਵਾਲੀ ਸਾਈਡ ਨੂੰ ਆ ਜਾਂਦੇ ਹਾਂ ਤਾਂ ਹਰਿਆਣੇ ਦੇ ਹਾਲਾਤ ਨੇ ਜਿਹੜੇ ਉਹ ਕੁਛ ਹੋਰ ਅਲੱਗ ਦਿਖਦੇ ਨੇ।
punjab ਔਰ ਦਿੱਲੀ ਉਹ ਸੈਂਟਰ 'ਚ ਹੈ ਰਹਿਣਾ, punjab ਔਰ ਆਪਣਾ ਦਿੱਲੀ ਦੇ ਸੈਂਟਰ 'ਚ ਹਰਿਆਣਾ ਹੈ।
ਦਿੱਲੀ ਦੇ। ਜੀ ਜੀ।
ਤਾਂ ਹਰਿਆਣੇ ਵਿੱਚ ਦੇਖੋ ਹੁਣ bjp ਦੀ ਸਰਕਾਰ, ਪਿਛਲੀ ਵਾਰ ਜਦੋਂ ਦੋ ਹਜ਼ਾਰ ਉੱਨੀ ਵਿੱਚ ਇਲੈਕਸ਼ਨ ਹੋਏ ਸੀ ਤਾਂ ਦਸ ਸੀਟਾਂ bjp ਲੈ ਗਈ, ਪਰ ਇਸ ਵਾਰ ਪੰਜ ਸੀਟਾਂ ਆਈਆਂ ਨੇ bjp ਨੂੰ।
ਜੀ। ਜੀ।
ਚਾਰ ਚਾਰ ਸੀਟਾਂ ਤਾਂ ਮੇਰੇ ਹਿਸਾਬ ਵਿੱਚ congress ਲੈ ਗਈ ਔਰ ਇੱਕ ਆਮ ਆਦਮੀ ਪਾਰਟੀ ਲੈ ਗਈ ਹੈ। ਤਾਂ ਕੁਝ ਨਾ ਕੁਝ ਅਸਰ ਤਾਂ ਪੈ ਗਈ।
ਜੀ।
ਅੱਜ ਤੁਸੀਂ punjab ਦੀ ਵੀ ਚਾਹੇ ਗੱਲ ਕਰ ਲਓ, ਚਾਹੇ ਦੇਖੋ punjab ਵਿੱਚ ਕਿੰਨੀਆਂ ਸੀਟਾਂ ਆਈਆਂ, ਕਿ ਕਿਵੇਂ ਦਾ ਰੁਝਾਨ ਹੈ। ਅਤੇ ਇਹ ਜਿਹੜੇ ਲੀਡਰ ਨੇ ਇਹ ਕੁਝ ਕਹਿੰਦੇ ਨੇ ਤਾਂ ਕਰਦੇ ਕੁਛ ਨੇ। ਜਿੱਦਾਂ ਬਈ ਮੈਂ ਇੱਕ ਲਿਖਿਆ ਸੀ ਕਿ ਕਿਰਤੀ ਕਾਮੇ ਮਜ਼ਦੂਰ ਦੇ ਹੱਥ 'ਚੋਂ ਖੋਹ ਕੇ ਰੋਟੀ, ਆਪ ਲੀਡਰ ਲੱਖਾਂ ਦਾ ਡਿਨਰ ਕਰਦੇ ਨੇ।
ਜੀ। ਜੀ।
ਇਹ ਕੁਰਸੀ ਹੈ ਵੀਰ ਜੀ, ਕੁਰਸੀ ਦੇ ਲਈ ਲੀਡਰ ਇੱਕ ਦੂਜੇ ਨਾਲ ਲੜਦੇ ਨੇ। ਮੈਂ ਸੁਣਿਆ ਏ ਗੁਰੂ ਘਰ ਜਾ ਕੇ ਲੋਕ ਦਿਖਾਵੇ ਦੇ ਲਈ ਇਹ ਸੇਵਾ ਕਰਦੇ ਨੇ। ਕਿਰਤੀ ਕਾਮੇ ਮਜ਼ਦੂਰ ਦੇ ਹੱਥ 'ਚੋਂ ਖੋਹ ਕੇ ਰੋਟੀ, ਆਪ ਲੀਡਰ ਲੱਖਾਂ ਦਾ ਡਿਨਰ ਕਰਦੇ ਨੇ। ਅੱਗੇ ਕਹਿੰਦਾ ਵੀ ਮੈਨੂੰ ਨਹੀਂ ਪਤਾ ਸਹੀ ਸੀ ਜਾਂ ਗਲਤ ਸੀ ਐਮ ਚੰਨੀ। ਮਾਨਸਾ ਵਾਲਿਓ, ਤੁਸੀਂ ਇਲੈਕਸ਼ਨ ਟਾਈਮ ਸਿੱਧੂ ਦੀ ਗੱਲ ਨਹੀਂ ਮੰਨੀ। punjab ਦੇ ਲੋਕ ਜਜ਼ਬਾਤੀ ਬਾਹਲਾ ਨੇ, ਜਜ਼ਬਾਤਾਂ ਦੀ ਕਦਰ ਕਰਦੇ ਨੇ। ਕਿਰਤੀ ਕਾਮੇ ਮਜ਼ਦੂਰ ਦੇ ਹੱਥ 'ਚੋਂ ਖੋਹ ਕੇ ਰੋਟੀ, ਆਪ ਲੀਡਰ ਲੱਖਾਂ ਦਾ ਡਿਨਰ ਕਰਦੇ ਨੇ।
ਤਾਂ punjab ਨੂੰ ਕਿਵੇਂ ਦੇਖਦੇ ਹੋ ਤੁਸੀਂ? sangrur ਦਾ ਜ਼ਿਕਰ ਕਰ ਰਹੇ ਸੀ, ਤਾਂ sangrur ਦੇ ਵਿੱਚ ਸਿਆਸੀ ਹਲਚਲ ਇਹਨਾਂ ਦਿਨਾਂ 'ਚ ਬਹੁਤ ਹੋਈ ਹੈ।
ਹਾਂਜੀ।
ਆਮ ਆਦਮੀ ਪਾਰਟੀ ਦੀ ਜੜ੍ਹ ਉੱਥੋਂ ਲੱਗੀ ਸੀ punjab ਦੇ ਵਿੱਚ, ਅਤੇ ਉੱਥੋਂ ਇੱਕ ਵਾਰ ਉਹ ਹਾਰ ਵੀ ਗਏ, ਲੇਕਿਨ ਹੁਣ punjab ਦੇ ਵਿੱਚ ਭਾਵੇਂ ਰਿਜ਼ਲਟ ਉਸ ਪਾਰਟੀ ਲਈ ਚੰਗੇ ਨਹੀਂ ਸੀ, ਲੇਕਿਨ ਸਰੂਰ sangrur ਦੇ ਵਿੱਚ ਨਤੀਜੇ ਨੇ ਜਿਹੜੇ ਉਹ ਕੁਝ ਹੋਰ ਸੀ।
ਪਹਿਲਾਂ ਜਦੋਂ ਚਾਹੇ sangrur ਦੀ ਗੱਲ ਕਰ ਲਈਏ, ਚਾਹੇ ਪੂਰੇ punjab ਦੀ ਗੱਲ ਕਰ ਲਈਏ, ਇੱਕ punjab ਸਾਡਾ ਨਾ, punjab ਦੇ ਲੋਕ ਬਦਲਾਵ ਚਾਹੁੰਦੇ ਨੇ।
ਜੀ।
ਉਹਨਾਂ ਨੂੰ ਇਹ ਹੈ ਕਿ congress ਆਈ, ਅਕਾਲੀ ਆਏ, ਹੁਣ ਕੋਈ ਨਵੀਂ ਸਰਕਾਰ ਹੋਣੀ ਚਾਹੀਦੀ। ਉਹ ਨਵੀਂ ਸਰਕਾਰ Bhagwant Mann ਦੀ ਸੀ। ਉਹਨਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਹੈ ਅਤੇ ਇਹ ਨਵੀਂ ਹੈ। Bhagwant Mann ਇੱਕ ਲੋਕਾਂ ਦਾ ਦਿਲਾਂ ਨਾਲ ਜੁੜਿਆ ਹੋਇਆ ਹੈ ਨਾ, ਘਰ ਘਰ ਨਾਲ ਜੁੜਿਆ ਹੋਇਆ, ਗੱਲਾਂ ਵੀ ਇੱਦਾਂ ਦੀਆਂ ਨਾਲ ਉਹਨਾਂ ਦੀਆਂ, ਵਿਚਾਰ ਵੀ ਇੱਦਾਂ ਦੇ ਨੇ। ਤਾਂ ਇਸ ਕਾਰਨ ਲੋਕਾਂ ਨੇ ਬਾਨਵੇਂ ਸੀਟਾਂ ਦੇ ਦਿੱਤੀਆਂ, ਇਹ ਦਿੱਤੀਆਂ ਕਿ ਬਦਲਾਵ ਆਏਗਾ। ਪਰ ਢਾਈ ਸਾਲ ਦਾ ਸਮਾਂ ਵਾਪਰ ਗਿਆ, ਬਦਲਾਵ ਕੀ ਆਇਆ? ਜਾਂ ਤਾਂ ਬਿੱਲ ਉਹਨਾਂ ਨੇ ਤਿੰਨ ਸੌ ਯੂਨਿਟ ਮਾਫ ਕੀਤੀ, ਜਾਂ ਉਹਨਾਂ ਨੇ ਮੇਰੇ ਹਿਸਾਬ 'ਚ ਕਿਰਾਇਆ ਮਾਫ ਕੀਤਾ। ਅੱਜ ਜੇ
ਕਿਰਾਇਆ ਤਾਂ ਕੈਪਟਨ ਵੇਲੇ ਹੋ ਗਿਆ ਸੀ, ਜਦੋਂ congress ਦੀ ਸਰਕਾਰ ਸੀ punjab ਦੇ ਵਿੱਚ।
ਅਤੇ ਅਤੇ
ਚਲੋ ਇੱਕ ਗੱਲ ਦੱਸੋ, ਅਕਸਰ ਤੁਸੀਂ ਲੇਖਕ ਹੋ, ਤੁਸੀਂ ਲਿਖਦੇ ਰਹਿੰਦੇ ਹੋ ਕਿ ਅੱਜ ਕੱਲ੍ਹ ਗੱਲ ਹੁੰਦੀ ਹੈ ਵੀ ਅਸੀਂ ਤੁਹਾਨੂੰ ਬਿਜਲੀ ਦੇਵਾਂਗੇ, ਤੁਹਾਨੂੰ ਰਾਸ਼ਨ ਦੇਵਾਂਗੇ, ਅਸੀਂ ਤੁਹਾਨੂੰ ਫਲਾਣੀ ਚੀਜ਼ ਮੁਫਤ ਦੇਵਾਂਗੇ।
ਹਾਂਜੀ,
ਹੁਣ ਆਹ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਕਰਦਾ ਕੋਈ ਕਹਿੰਦਾ ਅਸੀਂ ਮਹੀਨੇ ਦੇ ਇੰਨੇ ਦੇਵਾਂਗੇ, ਕੋਈ ਕਹਿੰਦਾ ਅਸੀਂ ਸਾਲ ਦੇ ਇੰਨੇ ਦੇਵਾਂਗੇ। ਪਰ ਮੇਨ ਮਸਲੇ ਕੀ ਨੇ? ਅਸੀਂ ਤੁਹਾਨੂੰ ਨੌਕਰੀ ਦੇਵਾਂਗੇ, ਅਸੀਂ ਤੁਹਾਨੂੰ ਸਿੱਖਿਆ ਦੇਵਾਂਗੇ, ਅਸੀਂ ਤੁਹਾਨੂੰ ਚੰਗਾ ਹੈਲਥ ਸਿਸਟਮ ਦੇਵਾਂਗੇ। ਇਹ ਗੱਲਾਂ ਬਹੁਤੀਆਂ ਪਾਰਟੀਆਂ ਨਹੀਂ ਕਰਦੀਆਂ। ਅਗਰ ਕਰਦੀਆਂ ਵੀ ਨੇ ਤਾਂ ਸੱਤਾ 'ਚ ਆਉਣ ਤੋਂ ਬਾਅਦ ਇਹਨਾਂ ਗੱਲਾਂ 'ਤੇ ਬਹੁਤਾ ਕੰਮ ਨਹੀਂ ਕੀਤਾ ਜਾਂਦਾ।
ਲੋਕ ਜਦੋਂ ਉਹਨੂੰ ਮਤਲਬ ਹੈ ਕਿ ਸਾਨੂੰ ਵੋਟ ਚਾਹੀਦੇ ਨੇ, ਤਾਂ ਉਹ ਛੱਤੀ ਵਾਅਦੇ ਕਰਦੀਆਂ ਨੇ। ਵਾਅਦੇ ਮਤਲਬ ਬਹੁਤ ਘੱਟ ਨੇ ਜਿਹੜੇ ਨਿਭਾਏ ਜਾਂਦੇ ਆ, ਪੂਰੇ ਕੀਤੇ ਜਾਂਦੇ ਆ। ਬਾਕੀ ਵਾਅਦਿਆਂ ਉੱਤੇ ਗੱਲ ਹੀ ਕੀਤੀ ਜਾਂਦੀ ਹੈ ਬਈ ਕਰਾਂਗੇ ਜੇ ਸਮਾਂ ਪਿਆ ਸਾਡੇ ਕੋਲ। ਵਾਅਦੇ ਕਰਕੇ ਲੋਕਾਂ ਨੂੰ ਆਪਣੇ ਵੱਲ ਖਿੱਚੋ। ਉਹਨਾਂ ਨੂੰ ਲੋਕਾਂ ਨੂੰ ਨਾ ਫਰੀ ਚੀਜ਼ਾਂ ਦੀ ਆਦਤ ਹੈ ਵੀ ਸਾਨੂੰ ਫਰੀ ਚੀਜ਼ ਮਿਲਣੀ ਚਾਹੀਦੀ, ਚਾਹੇ ਸਰਕਾਰ ਜਿਹੜੀ ਮਰਜ਼ੀ ਆਵੇ। ਅਤੇ ਇਸ ਕਾਰਨ ਉਹ ਸੋਚਦੀ ਵੀ ਇਹ ਆਮ ਆਦਮੀ ਨੇ ਇਹ ਵਾਅਦੇ ਕੀਤੇ ਨੇ, ਹੋ ਸਕਦਾ ਸਾਡੇ ਹਿੱਤ ਲਈ ਇਹਨੂੰ ਵੋਟ ਪਾਓ। congress ਨੇ ਇਹ ਵਾਅਦੇ ਕੀਤੇ ਨੇ, ਇਹਦੇ ਵੋਟ ਪਾਓ, ਹੈ ਨਾ। ਤਾਂ ਕਹਿੰਦਾ ਕਿ ਚਾਲੀ ਕਿੱਲਿਆਂ ਵਾਲੇ ਇੱਥੇ ਬੀ ਪੀ ਐਲ ਕਾਰਡ ਬਣਾਉਂਦੇ ਨੇ, ਚਾਲੀ ਕਿੱਲਿਆਂ ਵਾਲੇ ਇੱਥੇ ਬੀ ਪੀ ਐਲ ਕਾਰਡ ਬਣਾਉਂਦੇ ਨੇ, ਦੱਸ ਫਿਰ ਕਿੱਦਾਂ ਕਰੂ ਦੇਸ਼ ਤਰੱਕੀ ਬਈ। ਸ਼ਾਮ ਢਲਦੇ ਹੀ ਤਾਰ ਨੂੰ ਕੁੰਡੀ ਲੱਗਦੀ ਹੈ, ਬਿਜਲੀ ਮਹਿਕਮੇ ਦੇ ਨਾਲ ਹੁੰਦੀ ਠੱਗੀ ਬਈ। ਚਾਲੀ ਕਿੱਲਿਆਂ ਵਾਲੇ ਇੱਥੇ ਬੀ ਪੀ ਐਲ ਕਾਰਡ ਬਣਾਉਂਦੇ ਨੇ, ਦੱਸ ਫਿਰ ਕਿੱਦਾਂ ਕਰੂ ਦੇਸ਼ ਤਰੱਕੀ ਬਈ। ਅੱਗੇ ਕਹਿੰਦਾ ਵੀ ਸ਼ੀਸ਼ੇ ਬੰਦ ਕਰਕੇ ਲੰਘਦੇ ਨੇ ਹੁਣ ਨੇਤਾ ਜੀ, ਹੁਣ ਸਿਰਾਂ ਉੱਤੇ ਨਹੀਂ ਪੈਂਦਾ ਰੇਤਾ ਜੀ।
ਜੀ।
ਲੀਡਰ ਆਮ ਜਨਤਾ ਨੂੰ ਮੂਰਖ ਬਣਾਉਂਦੇ ਨੇ, ਲੀਡਰ ਆਮ ਜਨਤਾ ਨੂੰ ਮੂਰਖ ਬਣਾਉਂਦੇ ਨੇ, ਸਿਆਸਤ ਕਿਸੇ ਦੀ ਨਹੀਂ ਹੁੰਦੀ ਸੱਕੀ ਬਈ। ਚਾਲੀ ਕਿੱਲਿਆਂ ਵਾਲੇ ਇੱਥੇ ਬੀ ਪੀ ਐਲ ਕਾਰਡ ਬਣਾਉਂਦੇ ਨੇ, ਦੱਸ ਫਿਰ ਕਿੱਦਾਂ ਕਰੂ ਦੇਸ਼ ਤਰੱਕੀ ਬਈ।
ਤੁਸੀਂ ਗੱਲ ਕੀਤੀ ਹੈ ਆਹ ਲੋਕਾਂ ਦੀ ਕਿ ਲੋਕ ਵਾਅਦੇ ਦੇਖ ਕੇ ਵੋਟਾਂ ਪਾ ਦਿੰਦੇ ਨੇ।
ਹਾਂਜੀ।
ਅਗਰ ਗੱਲ ਕੀਤੀ ਜਾਵੇ, ਚਲੋ ਜਿਹੜੇ ਬੰਦੇ ਅਨਪੜ੍ਹ ਨੇ ਜਾਂ ਘੱਟ ਪੜ੍ਹੇ ਲਿਖੇ ਨੇ, ਉਹ ਤਾਂ ਚਲੋ ਇਹਨਾਂ ਚੀਜ਼ਾਂ ਦੇ ਝਾਂਸੇ 'ਚ ਆ ਜਾਂਦੇ ਨੇ, ਪਰ ਜਿਹੜੀ ਪੜ੍ਹੀ ਲਿਖੀ ਜਨਰੇਸ਼ਨ ਆ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ ਜਾਂ ਗ੍ਰੈਜੂਏਸ਼ਨ ਤੋਂ ਉੱਤੇ ਦੀ ਪੜ੍ਹਾਈ ਕੀਤੀ ਹੈ, ਉਹਨਾਂ ਦਾ ਵੀ ਦੇਖਿਆ ਜਾਵੇ ਕੋਈ ਬਹੁਤਾ ਵਿਜ਼ਨ ਨਹੀਂ ਹੁੰਦਾ। ਨਾ ਤਾਂ ਕੋਈ ਨੌਕਰੀ ਬਾਰੇ ਬਾਹਲਾ ਕੁਝ ਸੋਚਦਾ ਹੈ, ਨਾ ਕੋਈ ਹੈਲਥ ਸਿਸਟਮ ਬਾਰੇ ਸੋਚਦਾ ਹੈ, ਨਾ ਕੋਈ ਐਜੂਕੇਸ਼ਨ ਸਿਸਟਮ ਬਾਰੇ ਸੋਚਦਾ ਹੈ।
ਹਾਂਜੀ,
ਹਾਲਾਂਕਿ ਉਹਨਾਂ ਚੀਜ਼ਾਂ ਵਿੱਚੋਂ ਉਹ ਯੂਥ ਆ ਜਿਹੜਾ ਉਹ ਲੰਘਿਆ ਹੁੰਦਾ ਏ। ਤਾਂ ਨੌਜਵਾਨੀ ਜਿਹੜੀ ਸਿਆਸਤ ਤੋਂ ਦੂਰ ਆ ਜਾਂ ਫਿਰ ਸਿਆਸਤ 'ਚ ਅਸਰ ਉਹ ਇੰਟਰਸਟ ਨਹੀਂ ਲੈ ਰਹੀ, ਕਿਵੇਂ ਦੇਖਦੇ ਹੋ ਵੀ ਇਸ ਦਾ ਕੀ ਪ੍ਰਭਾਵ ਪੈਂਦਾ ਹੈ ਅਤੇ ਕਿੱਦਾਂ ਦੇ ਲੀਡਰ ਨੇ ਜਿਹੜੇ ਉਹ ਅੱਗੇ ਚੁਣੇ ਜਾਂਦੇ ਨੇ?
ਬਿਲਕੁਲ ਜੀ। ਲੋਕਾਂ ਨੂੰ ਦੇਖੋ, ਅੱਜ ਦਾ ਜਿਹੜਾ ਯੂਥ ਹੈ ਉਹਨੂੰ ਪਤਾ ਹੈ ਕਿ ਚੰਗੇ ਮਾੜੇ ਦੀ ਕੀ ਪਹਿਚਾਣ ਹੈ।
ਜੀ।
ਉਹਨੂੰ ਪਤਾ ਹੈ ਕਿ ਆਹ ਲੀਡਰ ਸਾਡੇ ਹਿੱਤ ਦੇ ਲਈ ਕੀ ਕੰਮ ਕਰ ਸਕਦਾ। ਜਿਹੜੀ ਯੂਥ ਹੈ, ਪੜ੍ਹਿਆ ਲਿਖਿਆ ਯੂਥ ਹੈ, ਉਹਨਾਂ ਨੂੰ ਜੇ ਲੋੜ ਹੈ ਤਾਂ ਇੱਕ ਨੌਕਰੀ ਦੀ ਲੋੜ ਹੈ ਜਾਂ ਕੰਪਨੀਆਂ ਦੀ ਲੋੜ ਹੈ ਨਾ, ਤਾਂ ਕਿ ਉਹਨਾਂ ਨੌਕਰੀਆਂ ਆਉਣਗੀਆਂ।
ਜੀ।
ਅੱਜ ਕੱਲ੍ਹ ਮੈਂ ਬੜੇ ਲੋਕ ਦੇਖੇ ਆ ਜਿਹੜੇ ਪੀ ਐਚ ਡੀ ਕਰਕੇ ਚੰਗੀਆਂ ਪੋਸਟਾਂ ਹਾਈ ਵਿੱਚ ਉਹਨਾਂ ਡਿਗਰੀਆਂ ਕੀਤੀਆਂ ਨੇ, ਬਟ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ।
ਜੀ।
ਤਾਂ ਫਿਰ ਲੋਕ ਵਿਦੇਸ਼ ਵੱਲ ਰੁਝਾਨ ਕਰ ਗਏ। ਇੱਥੇ ਤਾਂ ਸਮਝ ਲਓ ਵੀ ਕੁਛ ਨਹੀਂ ਹੈ, ਤਾਂ ਲੋਕ ਵਿਦੇਸ਼ ਵੱਲ ਰੁਝਾਨ ਕਰ ਗਏ। ਮਲਾਈ ਤਾਂ ਕਹਿੰਦੇ ਕਿ ਸਾਰੀ ਵਿਦੇਸ਼ ਚਲੀ ਗਈ, ਇੱਥੇ ਉਹ ਲੋਕ ਰਹਿ ਗਏ ਨੇ ਜਿਹੜੇ ਲੋਕ ਕਮੈਂਟਾਂ ਦੇ ਵਿੱਚ ਸਿਰਫ ਇੱਕ ਦੂਜੇ ਨਾਲ ਸ਼ ਮਤਲਬ ਲੜਨ ਵਾਲੇ ਆ।
ਜੀ।
ਯੂਥ ਵੀ ਚਾਹੇ ਅੱਜ ਦਾ ਹੈ, ਚਾਹੇ ਉਹ ਲਾ ਲਓ ਕੋਈ ਵੀ ਏਜ ਰੱਖਦਾ, ਬਟ ਮੈਨੂੰ ਇਹ ਲੱਗਦਾ ਕਿ ਜੇ ਤੁਸੀਂ ਬਦਲਾਵ ਆਪਣੇ ਆਪ ਨੂੰ ਚਾਹੁੰਦੇ ਹੋ, ਸਾਡਾ ਦੇਸ਼ ਤਰੱਕੀ ਕਰੇ ਜਾਂ ਸਾਡਾ ਪਰਿਵਾਰ ਵਿੱਚ ਕੋਈ ਰੁਜ਼ਗਾਰ ਮਿਲੇ, ਤਾਂ ਸਾਨੂੰ ਆਹ ਫਰੀ ਚੀਜ਼ਾਂ ਦੀ ਲੋੜ ਨਹੀਂ ਹੈਗੀ, ਸਾਨੂੰ ਸਿਰਫ ਰੁਜ਼ਗਾਰ ਚਾਹੀਦਾ।
ਤੁਸੀਂ ਆਹ ਕਮੈਂਟਾਂ 'ਚ ਲੜਨ ਦੀ ਗੱਲ ਆਖੀ ਹੈ, ਤਾਂ ਕੱਲ੍ਹ ਇੱਕ ਵੱਡੀ ਘਟਨਾ ਹੋਈ ਹੈ ਕੰਗਨਾ ਰਣੌਤ ਦੇ ਨਾਲ ਜਿਹੜੀ ਉੱਥੇ chandigarh ਏਅਰਪੋਰਟ 'ਤੇ ਹੋਈ ਹੈ, ਅਤੇ ਉਸ ਘਟਨਾ ਤੋਂ ਬਾਅਦ ਨਾ ਇੱਕ ਬਿਰਤਾਂਤ ਜਿਹਾ ਸਿਰਜਿਆ ਜਾ ਰਿਹਾ ਹੈ।
ਹਾਂਜੀ, ਬਿਲਕੁਲ ਜੀ।
ਬਹੁਤ ਸਾਰੇ ਲੋਕ ਕੰਗਣਾ ਦੇ ਹੱਕ 'ਚ ਆਏ ਨੇ, ਬਹੁਤ ਸਾਰੇ ਲੋਕ ਉਸ ਫੌਜੀ ਜਵਾਨ ਦੇ ਹੱਕ 'ਚ ਆਏ ਨੇ ਕੁਲਵਿੰਦਰ ਕੌਰ ਦੇ, ਕਿ ਉਸਨੇ ਜੋ ਸਹੀ ਕੀਤਾ ਹੈ ਨਾ, ਬਹੁਤ ਸਾਰੇ ਕਹਿ ਰਹੇ ਨੇ ਕਿ ਗਲਤ ਕੀਤਾ। ਤਾਂ ਇਸੇ ਦਰਮਿਆਨ ਇੱਕ ਸੋਸ਼ਲ ਮੀਡੀਆ 'ਤੇ ਨਾ ਟਰੈਂਡ ਜੇ ਚੱਲ ਰਹੇ ਨੇ ਕਿ ਪੰਜਾਬੀਆਂ ਦੇ ਖਿਲਾਫ ਪ੍ਰਚਾਰ ਹੋ ਰਿਹਾ ਹੈ। ਕੋਈ ਕਹਿੰਦਾ ਪੰਜਾਬ 'ਚ ਅੱਤਵਾਦ ਵੱਧ ਰਿਹਾ ਹੈ, ਕੋਈ ਕਹਿੰਦਾ ਖਾਲਿਸਤਾਨੀ ਨੇ, ਕੋਈ ਕੁਛ ਕਹਿੰਦਾ ਹੈ, ਅਤੇ ਇੰਦਰਾ ਗਾਂਧੀ ਵਾਲੀ ਘਟਨਾ ਦੇ ਨਾਲ ਕੰਪੇਅਰ ਕੀਤਾ ਜਾ ਰਿਹਾ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਜਿਹੜਾ ਥੱਪੜ ਵੱਜਾ, ਸਾਨੂੰ ਨਹੀਂ ਪਤਾ ਉਹਦੇ ਪਿੱਛੇ ਕਾਰਨ ਕੀ ਹੈ।
ਜੀ, ਪਾਰਟ ਆਫ ਇਨਵੈਸਟੀਗੇਸ਼ਨ।
ਦੇਖੋ, ਕੁਛ ਕੁਝ ਤਾਂ ਕੁਝ ਤਾਂ ਕਾਰਨ ਹੋਵੇਗਾ, ਬਿਨਾਂ ਕਾਰਨ ਤੋਂ ਇੱਕ ਹੱਥ ਕਹਿੰਦੇ ਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਕੁਝ ਤਾਂ ਰੀਜਨ ਹੋਵੇਗਾ। ਬਟ ਜਿਹੜੀ ਕੰਗਨਾ ਨੇ ਉਹਦੇ ਸਟੇਟਮੈਂਟ ਦਿੱਤੀ ਕਿ ਇਹਦੇ ਵਿੱਚ ਇਹਨਾਂ ਨੇ ਬਈ ਆਪਣਾ ਇਹ ਕਿਸਾਨ ਦੇ ਲਈ ਉਹਨਾਂ ਨੇ ਕਿਹਾ ਮੈਨੂੰ ਬਈ ਕਿਸਾਨੀ ਦੇ ਲਈ, ਜਾਂ ਇਹਨਾਂ ਉਗਰਵਾਦ ਦੀ ਗੱਲ ਕੀਤੀ, ਜਾਂ ਇਹਨਾਂ ਨੇ ਆਤੰਕਵਾਦ ਦੀ ਗੱਲ ਕੀਤੀ ਹੈ ਨਾ, ਤਾਂ ਇਹਦੇ 'ਚ ਮੈਨੂੰ ਲੱਗਦਾ ਕਿ ਰਿਜ਼ਲਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਪੰਜਾਬ ਦੇ ਲੋਕਾਂ ਦੇ ਲਈ ਸਿਹਤ ਉਹਨਾਂ ਮੁਸ਼ਕਲ ਠੀਕ ਨਹੀਂ ਹੋਵੇਗਾ। ਇੱਕ ਕੰਗਨਾ ਰੋ ਜਿਹੜੀ ਹੈ ਮੈਡਮ ਜੀ ਨੇ, ਮੰਨ ਲਓ ਉਹ ਇੱਕ ਸਿਆਸਤ ਵਿੱਚ ਵੀ ਨੇ, ਠੀਕ ਹੈ, ਉਹਨਾਂ ਦਾ ਇੱਕ ਨਵੇਂ ਨਵੇਂ ਐਮ ਪੀ ਵੀ ਬਣੇ ਹੈ, ਤਾਂ ਹੋ ਸਕਦਾ ਕਿ ਪੰਜਾਬ ਦੇ ਲਈ ਇੱਕ ਜਿਹੜੀ ਛਵੀ ਹੈ ਪੰਜਾਬ ਦੀ, ਪਹਿਲਾਂ ਲੋਕ ਕਹਿੰਦੇ ਆ ਕਿ ਜਿਹੜੇ ਦੋ ਪਰਸੈਂਟ ਨੇ ਸਿੱਖ ਨੇ, ਉਹਨਾਂ ਲਈ ਲੋਕ ਪ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਆ। ਤਾਂ ਮੈਨੂੰ ਲੱਗਦਾ ਜਿਹੜੀ ਉਹ ਪੰਜਾਬ ਦੇ ਲੋਕਾਂ ਦੀ ਇੱਕ ਛਵੀ ਹੈ ਪ ਲੋਕਾਂ ਦਿਲਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਹਿੱਲ ਗਈ ਹੈ। ਉਹ ਤਸ ਉਹ ਜਿਹੜੀ ਇਮੇਜ ਹੈ, ਹੈ ਨਾ। ਥੱਪੜ ਮਾਰਨਾ ਕੋਈ ਵੱਡੀ ਗੱਲ ਨਹੀਂ ਹੈ, ਬਟ ਜਿਹਦਾ ਸਵਾਲ ਕੀਤੇ ਜਾਣ, ਦੇਖਿਆ ਜਾਵੇ ਬਹੁਤ ਵੱਡੀ ਗੱਲ ਹੈ, ਅਤੇ ਆਉਣ ਵਾਲੇ ਵਿੱਚ ਕੁਝ ਵੀ ਹੋ ਸਕਦਾ, ਮਤਲਬ ਜੇ ਅਸੀਂ ਇਹ ਗੱਲ ਕਰੀਏ ਇਹਦੇ ਬਾਰੇ।
ਤਾਂ ਕੰਗਣਾ ਰਣੌਤ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਸੀ ਕਿਸਾਨ ਅੰਦੋਲਨ ਬਾਰੇ, ਉਸ ਨੂੰ ਲੈ ਕੇ ਉਹਨਾਂ ਦਾ ਕਾਫੀ ਵਿਰੋਧ ਹੋਇਆ ਸੀ ਵੀ ਸੌ ਸੌ ਰੁਪਏ ਦਿਹਾੜੀ 'ਤੇ ਆ ਜਾਂਦੀਆਂ ਨੇ ਮਹਿਲਾਵਾਂ ਜਾਂ ਹੋਰ।
ਹਾਂਜੀ
ਤਾਂ ਕੀ ਕਾਰਨ ਮੰਨਦੇ ਹੋ ਕਿ ਕੋਈ ਵੀ ਲੀਡਰ ਆ, ਚਾਹੇ ਉਹ congress ਨਾਲ ਜੁੜਿਆ ਹੋਇਆ, ਅਕਾਲੀ ਦਲ ਨਾਲ ਜੁੜਿਆ ਹੋਇਆ, bjp ਦੇ ਨਾਲ ਜੁੜਿਆ ਹੋਇਆ ਜਾਂ ਫਿਰ ਕਿਸੇ ਹੋਰ ਰਾਜਨੀਤਿਕ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ ਨਾ, ਉਹਨੂੰ ਕਿੱਦਾਂ ਦੀਆਂ ਸਟੇਟਮੈਂਟਾਂ ਦੇਣੀਆਂ ਚਾਹੀਦੀਆਂ ਨੇ? ਬਹੁਤ ਸਾਰੇ ਲੋਕ ਨੇ ਜਿਹੜੇ ਇਲ ਇਲੋਜੀਕਲ ਗੱਲਾਂ ਕਰਦੇ ਨੇ, ਸਿਰਫ ਉਸ ਸਮੇਂ ਦੇ ਹਾਲਾਤਾਂ ਮੁਤਾਬਕ ਆਪਣੀ ਪਾਰਟੀ ਦੇ ਹੱਕ 'ਚ ਬਿਆਨ ਦਿੰਦੇ ਨੇ, ਪਰ ਕਿਤੇ ਨਾ ਕਿਤੇ ਲੀਡਰਾਂ ਨੂੰ ਲੋਕਾਂ ਦਾ ਵੀ ਸੋਚਣਾ ਪੈਂਦਾ ਹੈ। ਅਗਰ ਲੀਡਰ ਲੋਕਾਂ ਦਾ ਨਹੀਂ ਸੋਚਣਗੇ ਤਾਂ ਲੋਕਾਂ ਦਾ ਗੁੱਸਾ ਜਿਹੜਾ ਉਹ ਜ਼ਰੂਰ ਨਿਕਲ ਕੇ ਕਿਤੇ ਨਾ ਕਿਤੇ ਸਾਹਮਣੇ ਆਉਂਦਾ ਹੈ। ਪਹਿਲਾਂ ਵੀ ਬਹੁਤ ਸਾਰੇ ਲੀਡਰਾਂ ਨਾਲ ਅਜਿਹੀਆਂ ਗੱਲਾਂ ਹੋਈਆਂ ਨੇ। ਪੀ ਚਿਦੰਬਰਮ ਨੇ ਜਿਹੜੇ, ਉਹਨਾਂ ਦੇ ਵੀ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਅਰਵਿੰਦ ਕੇਜਰੀਵਾਲ 'ਤੇ ਸਿਆਹੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਹਾਂਜੀ
ਹਾਲ ਹੀ ਵਿੱਚ ਦਿੱਲੀ 'ਚ ਨਾ ਕਨ੍ਹਈਆ ਕੁਮਾਰ ਦੇ ਮੂੰਹ 'ਤੇ ਸਿਆਹੀ ਪਾ ਕੇ ਉਹਨਾਂ ਦੇ ਥੱਪੜ ਵੀ ਮਾਰੇ ਗਏ ਸੀ। ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਵਾਪਰਦੀਆਂ ਰਹਿੰਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਵੀ ਇੱਕ ਵਿਅਕਤੀ ਨੇ ਜੁੱਤੀ ਸਿੱਟੀ ਸੀ। ਤਾਂ ਲੋਕਾਂ ਦੇ ਵਿਰੋਧ ਦੀਆਂ ਇਹ ਚੀਜ਼ਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਕੱਲੀ ਕੰਗਣਾ ਰਣੌਤ ਨਹੀਂ, ਹੋਰ ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਚੀਜ਼ ਦਾ ਸ਼ਿਕਾਰ ਬਣੇ ਨੇ।
ਬਿਲਕੁਲ ਜੀ।
ਤਾਂ ਕੀ ਮੰਨਦੇ ਹੋ ਕਿ ਇਸ ਸਮੇਂ ਇਸ ਮਸਲੇ 'ਤੇ ਰਾਜਨੀਤੀ ਜ਼ਿਆਦਾ ਹੋ ਰਹੀ ਆ?
ਮੈਨੂੰ ਲੱਗਦਾ ਬਈ ਜਿੱਦਾਂ ਦੇਖੋ ਤੁਸੀਂ ਗੱਲ ਕੀਤੀ ਪੰਜਾਬ ਦੇ ਜਿਹੜੇ ਪਹਿਲੇ ਮੁੱਖ ਮੰਤਰੀ ਸਾਬਕਾ ਬਾਦਲ ਸਾਹਿਬ, ਉਹਨਾਂ ਜੁੱਤੀ ਵੀ ਮਾਰਨ ਕੀਤੀ ਮਾਰੀ ਉਹਦੇ, ਜਾਂ ਹੋਰ ਵੀ ਕਈ ਸਿਆਸੀ ਲੀਡਰ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ।
ਜੀ ਜੀ
ਤਾਂ ਇਹਦੇ ਵਿੱਚ ਲੋਕ ਪਾਰਟੀਬਾਜ਼ੀ ਕਰ ਲੈਂਦੇ ਆ ਬਈ ਤੁਸੀਂ ਇਹ ਕੰਮ ਉਸ ਇਨਸਾਨ ਨੂੰ ਨੀਚਾ ਦਿਖਾਉਣ ਦੇ ਲਈ ਤੁਹਾਨੂੰ ਇਹ ਕੰਮ ਕਰ ਲਓ ਕਰੋ, ਚਾਹੇ ਤੁਹਾਨੂੰ ਉਹਦੇ ਲਈ ਕੁਛ ਵੀ ਕਰਨਾ ਪਏਗਾ, ਉਹਦਾ ਅਸੀਂ ਉਹਦੇ ਜ਼ਿੰਮੇਵਾਰ ਬਣਾਂਗੇ। ਲੋਕ ਤਾਂ ਸਾਹਮਣੇ ਹੋ ਗਏ, ਪਿੱਛੇ ਹਟ ਕੇ ਪਰਦੇ ਤੋਂ, ਲੇਕਿਨ ਜਿਹੜੇ ਇਹ ਕੰਮ ਕਰਨ ਵਾਲੇ, ਜਿੱਦਾਂ ਥੱਪੜ ਮੈਡਮ ਜੀ ਨੇ ਮਾਰਿਆ ਉਹਨਾਂ ਨੂੰ, ਜਾਂ ਹੋਰ ਵੀ ਪਿੱਛੇ ਬੜੇ ਸਿਆਸੀ ਲੀਡਰ ਨਾਲ ਇਹ ਚੀਜ਼ਾਂ ਹੋਈਆਂ, ਲੋਕ ਪਾਰਟੀਬਾਜ਼ੀ ਇਹਦੇ ਵਿੱਚ ਖੇਡੀ ਜਾਂਦੀ ਹੈ।
ਜੀ।
ਉਹ ਆਪ ਤਾਂ ਪਿੱਛੇ ਹੋ ਗਏ ਤਾਂ ਕੰਮ ਉਹਨਾਂ ਤੋਂ ਕਰਾ ਦਿੱਤਾ ਤਾਂ ਕਿ ਉਹਨਾਂ ਦੀ ਤਸਵੀਰ ਕਿਤੇ ਨਾ ਕਿਤੇ ਇਹ ਖਰਾਬ ਹੋ ਜੇ ਸਿਆਸਤ ਵਿੱਚ, ਇਹ ਚੀਜ਼ ਮੇਰੇ ਹਿਸਾਬ ਵਿੱਚ।
ਤਾਂ ਕਈ ਵਾਰ ਲੋਕਾਂ ਦੇ ਮਨਾਂ 'ਚ ਗੁੱਸਾ ਵੀ ਹੁੰਦਾ ਹੈ। ਹਰਿਆਣੇ 'ਚ ਤੁਹਾਡੇ bjp ਵਾਲਿਆਂ ਨੇ ਵਿਰੋਧ ਝੱਲਿਆ, ਜੇ ਜੇ ਪੀ ਵਾਲਿਆਂ ਨਾਲ ਤਾਂ ਬਾਹਲੀ ਜ਼ਿਆਦਾ ਮਾੜੀ ਹੋਈ ਸੀ, ਕਿਉਂਕਿ ਉਹ ਤਾਂ ਸੱਤਾ 'ਚ ਵੀ ਨਹੀਂ ਸੀਗੇ, ਇੱਕ ਪਾਸੇ ਕਰਤਾ ਸੀ ਉਹਨਾਂ ਨੂੰ।
ਹਾਂਜੀ।
ਤਾਂ ਉਹਨਾਂ 'ਤੇ ਇਲਜ਼ਾਮ ਲਾਏ ਸੀ ਕਿ ਤੁਸੀਂ ਮੌਕਾ ਪ੍ਰਸਤ ਹੋ, ਤੁਸੀਂ ਦੇਖਿਆ ਕਿ ਸਾਡੀ ਸਰਕਾਰ ਬਣ ਜੂਗੀ, ਅਸੀਂ ਸੱਤਾ 'ਚ ਆ ਜਾਂਗੇ, ਤਾਂ ਤੁਸੀਂ ਸਾਡੇ ਹਿੱਤਾਂ ਨਾਲ ਸਮਝੌਤਾ ਕਰ ਲਿਆ। ਕਿਸਾਨ ਉਹਨਾਂ 'ਤੇ ਇਲਜ਼ਾਮ ਲਾਉਂਦੇ ਸੀ। ਤਾਂ ਕਿਵੇਂ ਦੇਖਦੇ ਹੋ ਕਿ ਲੀਡਰ ਨੇ ਜਿਹੜੇ ਉਹ ਸੱਤਾ 'ਚ ਆਉਣ ਵਾਸਤੇ ਸਮਝੌਤੇ ਕਰਦੇ ਨੇ ਜਾਂ ਫਿਰ ਲੋਕਾਂ ਲਈ ਕੁਛ ਕਰਨ ਦਾ ਜਜ਼ਬਾ ਹੁੰਦਾ ਹੈ, ਉਹ ਤਾਂ ਸਮਝੌਤੇ ਕਰਦੇ ਨੇ?
ਲੋਕਾਂ ਲਈ ਤਾਂ ਕੁਝ ਨਹੀਂ ਹੁੰਦਾ, ਸਿਰਫ ਉਹਨਾਂ ਨੂੰ ਆਪਣੀ ਕੁਰਸੀ ਚਾਹੀਦੀ ਹੈ, ਚਾਹੇ ਉਹ ਜਿੱਦਾਂ ਮਰਜ਼ੀ ਉਸ ਨੂੰ ਹਾਸਲ ਕਰਨ, ਪਿਆਰ ਨਾਲ ਕਰਨ, ਚਾਹੇ ਉਹ ਕਿਸੇ ਦੇ ਨਾਲ ਕੋਈ ਗਲਤ ਸਹੀ ਕਰਕੇ ਕਰਨ, ਉਹਨਾਂ ਨੂੰ ਆਪਣੀ ਕੁਰਸੀ ਨਾਲ ਮਤਲਬ ਹੁੰਦਾ।
ਜੀ।
ਕਿਸੇ ਦੇ ਨਾ ਤਾਂ ਕਿਸਾਨੀ ਨਾਲ ਦਰਦ ਹੈ, ਨਾ ਉਹਨਾਂ ਨੂੰ ਪੰਜਾਬ ਨਾਲ ਦਰਦ ਹੈ, ਨਾ ਉਹਨਾਂ ਨੂੰ ਹਰਿਆਣਾ ਨਾਲ ਦਰਦ ਹੈ। ਸਿਰਫ ਉਹਨਾਂ ਨੂੰ ਲੋ ਆਪਣੀ ਪਈ ਹੈ ਕਿ ਸਾਨੂੰ ਸਰ ਕੁਰਸੀ ਮਿਲੇ, ਦੁਨੀਆ ਆਵੇ ਜਾਵੇ, ਕੁਛ ਵੀ ਹੋਵੇ, ਉਹਨਾਂ ਨਾਲ ਕੋਈ ਮਤਲਬ ਨਹੀਂ ਹੈ।
ਇਹ ਸਿਆਸਤ ਹੈ ਹੀ ਇੱਦਾਂ ਦੀ ਚੀਜ਼ ਹੈ, ਕਿਉਂਕਿ ਸਿਆਸਤ ਵਿੱਚ ਜਿਹੜਾ ਇਨਸਾਨ ਆ ਜਾਂਦਾ ਉਹ ਕਹਿੰਦੇ ਨੇ ਕਿ ਪਿਓ ਪੁੱਤ ਦਾ ਨਹੀਂ ਹੁੰਦਾ।
ਜੀ।
ਸਿਆਸਤ ਵਿੱਚ ਪਿਓ ਪੁੱਤ ਦਾ ਨਹੀਂ ਹੁੰਦਾ, ਪਰ ਜਿਹੜੇ ਸਾਡੇ ਵਰਗੇ ਭਲੇ ਲੋਕ ਨੇ ਜਿਹੜੇ ਵੋਟ ਪਾਉਂਦੇ ਆ ਨਾ, ਉਹ ਉਹਨਾਂ ਗੱਲਾਂ 'ਚ ਆ ਜਾਂਦੇ ਆ, ਆ ਕੇ ਦੂਜੇ ਦੇ ਖਿਲਾਫ ਹੋ ਗਏ। ਉਹ ਸੋਚਦੇ ਵੀ ਇਸ ਬਾਈ ਨੇ, ਇਸ ਲੀਡਰ ਨੇ ਸਾਡੇ ਨਾਲ ਇਹ ਕੰਮ ਕੀਤਾ, ਫੋਟੋ ਖਿਚਾ ਖਿਚਾ ਲਈ ਜਾਂ ਕੁਛ ਵੀ ਕਰ ਲਿਆ, ਤਾਂ ਉਹਦੇ ਨਾਲ ਖਲੋ ਗਏ।
ਜੀ।
ਤਾਂ ਉਹ ਫਿਰ ਸਪੋਰਟ ਕਰਦੇ ਆ ਕਿ ਵੋਟ ਪਾਉਣ ਦੀ ਵੀ ਇਹਨੂੰ ਇਹ ਸਰਕਾਰ ਬਣਾਓ, ਭਾਵੇਂ ਦੂਜੀ ਸਰਕਾਰ ਆਵੇ ਨਾ ਆਵੇ। ਬਟ ਮੇਰਾ ਕ ਮੰਨਣਾ ਹੈ ਕਿ ਸਰਕਾਰ ਕੋਈ ਵੀ ਹੋਵੇ, ਪਰ ਆਪਣਾ ਭਾਈਚਾਰਾ ਨਾ ਖਰਾਬ ਕਰੋ। ਆਪਣਾ ਜਿਹੜਾ ਪਿੰਡ ਦਾ ਭਾਈਚਾਰਾ, ਆਪਣਾ ਰਿਸ਼ਤੇ ਨਾਤੇ ਨੇ, ਇਹ ਉਹ ਆਖਰ ਵਿੱਚ ਇਹ ਕੰਮ ਆਉਣਗੇ। ਸਰਕਾਰ ਨਹੀਂ ਕੰਮ ਆਏਗੀ। ਸਰਕਾਰ ਨੇ ਮੰਨ ਲਓ ਸਾਡੇ ਖੇਤ 'ਚ ਅੱਗ ਲੱਗ ਗਈ ਹੈ ਅਤੇ ਉੱਥੇ ਬੁਝਾਉਣ ਲਈ ਸਾਡਾ ਪਿੰਡ ਹੀ ਆਵੇਗਾ, ਕੋਈ ਸਿਆਸੀ ਲੀਡਰ ਨਹੀਂ ਆਵੇਗਾ, ਆਏਗਾ ਅਕਸਰ ਪਿੰਡ ਹੀ ਕੰਮ।
ਜੀ। ਜੀ।
ਤਾਂ ਇਸ ਕਾਰਨ ਬਈ ਪਿੰਡ ਦੇ ਨਾਲ ਨਾ ਆਪਣੇ ਨਾਲ ਖਰਾਬ ਕਰੋ। ਪਿੰਡ ਚਾਹੇ ਉਹ ਤੁਹਾਡਾ ਤੁਹਾਡੇ ਖਿਲਾਫ ਵੀ ਹੈ, ਚਾਹੇ ਤੁਹਾਡੇ ਵੱਲ ਦਾ ਵੀ ਹੈ, ਇਹ ਪਿਆਰ ਮੁਹੱਬਤ ਬਣਾ ਕੇ ਰੱਖੋ।
ਤਾਂ ਸਮਾਜ ਦੀ ਗੱਲ ਕਰ ਲੈਂਦੇ ਹਾਂ। ਅੱਜ ਕੱਲ੍ਹ ਕੁੜੀਆਂ ਨੇ ਜਿਹੜੀਆਂ ਉਹ ਕਾਫੀ ਅੱਗੇ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਮਸਲੇ ਨੇ ਜਿਹੜੇ ਅੱਜ ਵੀ ਉਹ ਪਹਿਲਾਂ ਵਾਲੇ ਹੀ ਨੇ, ਮਨਮਰਜ਼ੀਆਂ।
ਹਾਂਜੀ।
ਕੋਈ ਕੁੜੀ ਨੂੰ ਪੜ੍ਹਾ ਲੈਂਦਾ ਏ, ਨੌਕਰੀ ਨਹੀਂ ਕਰਨ ਦਿੰਦਾ, ਕੋਈ ਪੜ੍ਹਾਉਂਦਾ ਹੀ ਨਹੀਂ ਹੈਗਾ। ਤਾਂ ਬਹੁਤ ਸਾਰੇ ਚੈਲੰਜ ਨੇ ਜਿਹੜੇ ਉਹ ਅੱਜ ਕੁੜੀਆਂ ਦੇ ਸਾਹਮਣੇ ਜੀਵਨ ਦੇ ਵਿੱਚ ਨੇ। ਹਾਲਾਂਕਿ ਬਹੁਤ ਸਾਰੀਆਂ ਕੁੜੀਆਂ ਇਸ ਤੋਂ ਉੱਭਰ ਕੇ ਵੀ ਨਿਕਲੇ ਨਿਕਲ ਕੇ ਆਈਆਂ ਨੇ। ਤਾਂ ਕੁੜੀਆਂ ਦੀ ਹਲਾ ਹਾਲਤ ਆ ਜਿਹੜੀ ਉਹ ਕਿਵੇਂ ਦੇਖਦੇ ਹੋ ਅੱਜ ਕੱਲ੍ਹ?
ਦੇਖੋ, ਕੁੜੀਆਂ ਦੀ ਮੈਂ ਰਿਸਪੈਕਟ ਕਰਦਾ ਹਾਂ। ਮੈਂ ਕਾਫੀ ਚੈਨਲਾਂ ਦੇ ਵਿੱਚ ਇਹ ਗੱਲ ਕੀਤੀ, ਕੁੜੀਆਂ ਜਿਹੜੀਆਂ ਨੇ, ਮੈਂ ਸਭ ਕੁੜੀਆਂ ਰਿਸਪੈਕਟ ਕਰਦਾ ਹਾਂ। ਬਾਕੀ ਹਾਲਾਤ ਨੇ ਇੱਦਾਂ ਦੇ, ਕਿਉਂਕਿ ਇੱਕ ਮਾਪੇ ਕੁੜੀ ਨੂੰ ਪੜ੍ਹਾ ਲੈਂਦੇ ਆ, ਪਰ ਉਹਨਾਂ ਅੰਦਰ ਡਰ ਰਹਿੰਦਾ ਸਾਡੀ ਕੁੜੀ ਬਾਹਰ ਜੋਬ ਕਰਨ ਜਾ ਰਹੀ ਹੈ, ਕਾਲਜ ਜਾ ਰਹੀ ਹੈ, ਯੂਨੀਵਰਸਿਟੀ ਜਾ ਰਹੀ ਹੈ, ਇਹਦੇ ਨਾਲ ਕੁਝ ਗਲਤ ਨਾ ਹੋ ਜੇ।
ਜੀ। ਜੀ। ਇੱਥੇ ਇੱਕ ਗੱਲ ਇਹ ਵੀ ਆ ਨਾ ਕਿ ਮੋੜ 'ਤੇ ਮੁੰਡੇ ਖੜ੍ਹਦੇ ਨੇ ਤਾਂ ਮਾਪੇ ਕੁੜੀ ਨੂੰ ਹਟਾ ਦਿੰਦੇ ਨੇ ਵੀ ਤੂੰ ਕਾਲਜ ਨਹੀਂ ਜਾਣਾ, ਤੂੰ ਸਕੂਲ ਨਹੀਂ ਜਾਣਾ, ਤੂੰ ਟਿਊਸ਼ਨ ਨਹੀਂ ਜਾਣਾ। ਮੁੰਡਿਆਂ ਨੂੰ ਇਹ ਕੋਈ ਕਿਉਂ ਨਹੀਂ ਸਿਖਾਉਂਦਾ ਵੀ ਭਾਈ ਜੇ ਕੋਈ ਕੁੜੀ ਜਾਂਦੀ ਆ, ਜੇ ਉਹ ਪਿੰਡ ਦੀ ਕੁੜੀ ਆ ਤਾਂ ਵੀ ਉਹ ਤੁਹਾਡੀ ਧੀ ਭੈਣ ਆ, ਉਹਨਾਂ ਦੀ ਇੱਜ਼ਤ ਦੀ ਰਾਖੀ ਕਰਨਾ ਤੁਹਾਡਾ ਫਰਜ਼ ਆ। ਅਗਰ ਤੁਸੀਂ ਵੈਸੇ ਕਿਤੇ ਜਾਂਦੇ ਹੋ, ਕੋਈ ਅਣਜਾਣ ਕੁੜੀ ਆਉਂਦੀ ਆ ਤਾਂ ਵੀ ਤੁਹਾਡੀ ਧੀ ਭੈਣ ਦੇ ਸਮਾਨ ਆ। ਤਾਂ ਇੱਕ ਫਰਜ਼ ਇਹ ਸਿਖਾਉਣਾ ਚਾਹੀਦਾ ਨਾ ਵੀ ਹਾਂ ਤੁਸੀਂ ਇੱਜ਼ਤ ਕਰਨੀ ਆ।
ਬਾਈ ਜੀ, ਇੱਕ ਗੱਲ ਹੈ, ਮਾਫ ਕਰਨਾ, ਮੈਂ ਵੀ ਮੁੰਡਾ ਵਾਂ, ਤੁਸੀਂ ਵੀ ਮੁੰਡਾ ਹੋ। ਕਹਿੰਦੇ ਨੇ ਕਿ ਜਿਹੜੇ ਮੁੰਡੇ ਨੇ ਇਹ ਅਵਾਰਾ ਪਸ਼ੂਆਂ ਵਰਗੇ ਹੁੰਦੇ ਆ ਕਿ ਕਿਸੇ ਵੀ ਫਸਲ 'ਤੇ ਮੂੰਹ ਮਾਰ ਜਾਂਦੇ ਆ, ਮਾਫ ਕਰਨਾ।
ਜੀ।
ਬਾਕੀ ਉਹਨਾਂ ਨੂੰ ਇਹ ਲੱਗਦਾ ਹੈ ਕਿ ਯਾਰ ਇਹ ਕੁੜੀ ਹੈ, ਆ ਇਹਦਾ ਟਾਈਮ ਚੱਕਣਾ, ਆ ਰਹੀ ਹੈ, ਕਿੱਥੇ ਜਾ ਰਹੀ ਹੈ, ਉਹਦੇ ਪਿੱਛੇ ਗੇੜੀਆਂ ਲਾਉਣੀਆਂ, ਇਹ ਚੀਜ਼ਾਂ ਉਹਨਾਂ ਨੂੰ ਸਮਾਜ ਵਿੱਚੋਂ ਮਿਲੀਆਂ ਨੇ। ਉਹਨਾਂ ਨੂੰ ਅੱਜ ਅਸੀਂ ਕੋਈ ਫਿਲਮ ਦੇਖਦੇ ਹਾਂ ਬਾਈ ਜੀ, ਉਸ ਫਿਲਮ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ashki ਹੁੰਦੀ ਹੈ, ਨੱਬੇ ਪਰਸੈਂਟ ਨਸ਼ੇ ਦਾ ਵਪਾਰ ਹੁੰਦਾ, ਤਾਂ ਸਾਡਾ ਯੂਥ ਉਹਨਾਂ ਫਿਲਮਾਂ ਤੋਂ ਦੇਖਦਾ।
ਗੀਤਾਂ ਵਿੱਚ ਵੀ ਆਹੀ ਕੁਝ ਹੁੰਦਾ।
ਗੀਤਾਂ ਵਿੱਚ ਵੀ ਹਥਿਆਰਾਂ ਦੀ ਗੱਲ ਕੀਤੀ ਜਾਂਦੀ ਹੈ, ashki ਦੀ ਗੱਲ ਕੀਤੀ ਜਾਂਦੀ, ਟਾਈਮ ਚੱਕ ਲਿਆ ਬਈ ਕਿਸੇ ਨੇ ਕਿਹਾ ਵੀ ਤੂੰ ਉਹ, ਮਤਲਬ ਕਈ ਕਲਾਕਾਰ ਇੱਦਾਂ ਦੇ ਨੇ ਜੋ ਮਤਲਬ ਗੀਤਾਂ ਦੇ ਵਿੱਚ ਇੱਦਾਂ ਦੇ ਸ਼ਬਦ ਵਰਤਦੇ ਆ, ਪਰ ਸਾਡੇ ਵਰਗੇ ਜਿਹੜੇ ਯੂਥ ਹੈ ਉਹ ਉਹਨਾਂ ਗੀਤਾਂ ਤੋਂ ਹੀ ਸੁਣ ਕੇ ਉਹਦਾ ਟਾਈਮ ਚੱਕਦਾ। ਪਰ ਉਹ ਕਹਿੰਦਾ ਕਿ ਲੱਖਾਂ ਨਿਗਾਹਾਂ ਦਾ ਸ਼ਿਕਾਰ ਹੁੰਦੀ ਜਿਹੜੀ ਕੁੜੀ ਕੁਆਰੀ ਆ, ਇਹੀ ਦੁਨੀਆਂਦਾਰੀ ਆ ਵੀਰੇ, ਇਹੀ ਦੁਨੀਆਂਦਾਰੀ ਆ। ਕਿ ਜਦੋਂ ਕੁੜੀ ਦੇ ਲਈ ਮੇਰੇ ਹਿਸਾਬ ਦੇ ਵਿੱਚ ਨਾ ਬਈ ਦੋ ਨਜ਼ਰਾਂ ਸੇਫ ਨੇ, ਇੱਕ ਤਾਂ ਉਹਦੇ ਫਾਦਰ ਸਾਹਿਬ ਦੀ, ਇੱਕ ਉਹਦੇ ਬ੍ਰਦਰ ਦੀ। ਬਾਕੀ ਜਿਹੜੀਆਂ ਨਜ਼ਰਾਂ ਨੇ ਉਹਦੇ ਲਈ ਸੇਫ ਨਹੀਂ ਹੈ, ਉਹਦੀ ਸੇਫਟੀ ਨਹੀਂ ਚਾਹੁੰਦੀਆਂ। ਉਹਨੂੰ ਕਿਸ ਨਜ਼ਰੀਏ ਨਾਲ ਦੇਖ ਰਹੀਆਂ ਨੇ। ਅੱਜ ਲੜਕੀਆਂ ਸਾਡੀਆਂ ਪਬਲਿਕ ਪਲੇਸ 'ਤੇ ਜਾਂਦੀਆਂ ਨੇ, ਲਾ ਲਓ ਜੋਬ ਕਰਦੀਆਂ ਜਾਂ ਕਿਤੇ ਜਾਂਦੀਆਂ ਨੇ, ਉਹਨਾਂ ਨੂੰ ਹਜ਼ਾਰਾਂ ਨਜ਼ਰਾਂ ਇੱਦਾਂ ਦੀਆਂ ਦੇਖਦੀਆਂ ਨੇ ਕਿ ਉਹਨਾਂ ਨੂੰ ਖੁਦ ਆਪਣਾ ਫੇਸ ਕਵਰ ਕਰਨਾ ਪੈਂਦਾ ਹੈ, ਘਰ ਨਹੀਂ ਦੱਸਣਾ ਪੈਂਦਾ।
ਇੱਕ ਸੋਸ਼ਲ ਮੀਡੀਆ 'ਤੇ ਵੀ ਕਹਿੰਦੇ ਇੱਕ ਪੋਸਟ ਜੀ ਕਾਫੀ ਟਰੈਂਡ ਕਰਦੀ ਆ ਕਿ ਇੱਕ ਕੁੜੀ ਆ ਜਿਹੜੀ ਉਹ ਸ਼ਾਮ ਨੂੰ ਘਰ ਆ ਰਹੀ ਹੁੰਦੀ ਆ, ਰਾਹ ਦੇ ਵਿੱਚ ਪੰਜ ਸੱਤ ਕੁੱਤੇ ਖੜ੍ਹੇ ਹੁੰਦੇ ਨੇ ਅਤੇ ਉਹ ਕੁੜੀ ਡਰ ਜਾਂਦੀ ਆ, ਤਾਂ ਕੁੱਤੇ ਕਹਿੰਦੇ ਨੇ ਵੀ ਕੁੜੀਏ ਡਰ ਨਾ, ਅਸੀਂ ਕੁੱਤੇ ਹਾਂ, ਅਸੀਂ ਇਨਸਾਨ ਥੋੜ੍ਹੀ ਹਾਂ, ਅਸੀਂ ਕਿਹੜਾ ਤੈਨੂੰ ਕੁਝ ਕਹਿਣ ਲੱਗਿਆ। ਤਾਂ ਜ਼ਰੂਰ ਇਹ ਇਨਸਾਨੀ ਮਾਨਸਿਕਤਾ 'ਤੇ ਵੱਡੀ ਸੱਟ ਮਾਰਦੀ ਹੈ ਜਿਹੜੀਆਂ ਇਹ ਗੱਲਾਂ ਨੇ ਜਿਹੜੀਆਂ ਕੀਤੀਆਂ ਜਾਂਦੀਆਂ ਨੇ।
ਇਹਦਾ ਮਤਲਬ ਹੈ ਕਿ ਕੁੱਤਿਆਂ ਇਨਸਾਨ ਨਾਲੋਂ ਕੁੱਤਾ ਚੰਗਾ।
ਜੀ
ਅਗਰ ਜੇ ਆਪਾਂ ਗੱਲ ਕਰ ਲਈ, ਤੁਸੀਂ ਗੱਲ ਕੀਤੀ ਕਿ ਇਨਸਾਨ ਨਾਲੋਂ ਕੁੱਤਾ ਚੰਗਾ, ਕਿ ਤੁਸੀਂ ਬਾਈ ਜੀ ਹੁਣ ਪਿੱਛੇ ਇੱਕ ਦੇਖੀ ਹੈ ਕਿ ਉਹਦੀ ਬੀਬਾ ਡਾਂਸਰ ਹੈ ਸਿਮਰਨਜੀਤ, ਹੈ ਨਾ, ਗੱਲ ਜਿਹੜੀ ਉਹਦੀ ਗੱਲ 'ਚ ਉਹ ਗਲਾਸ ਹੋਇਆ, ਉਹ ਬੜੀ ਕੁੜੀ ਨੇ ਬੜੀ ਤਪੀ ਹੋਈ ਸੀ ਕੁੜੀ ਨਾਲ ਇੱਦਾਂ ਚੀਜ਼ਾਂ ਹੋਈਆਂ ਉਹਦੇ ਨਾਲ।
ਜੀ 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 ਉਹ ਕਾਫੀ ਜ਼ਿਆਦਾ ਵਿਵਾਦ ਹੋਇਆ ਸੀ।
ਇਹ ਤਕਰੀਬਨ ਉਹਦੇ ਨਾਲ ਨਹੀਂ, ਹੋਰ ਹਜ਼ਾਰਾਂ ਕੁੜੀਆਂ ਨਾਲ ਇੱਦਾਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਈ ਕੁੜੀਆਂ ਦੱਸਦੀਆਂ ਨਹੀਂ ਘਰ। ਉਹ ਕਿਉਂ ਨਹੀਂ ਦੱਸਦੀਆਂ? ਕਿਉਂਕਿ ਉਹ ਸੋਚਦੀਆਂ ਜੇ ਅਸੀਂ ਦੱਸਾਂਗੀਆਂ ਸਾਡਾ ਇੱਕ ਲਾਸਟ ਈਅਰ ਹੈ, ਪੜ੍ਹਾਈ ਬੰਦ ਹੋ ਜਾਏਗੀ।
ਇੱਕ ਚੀਜ਼ ਇੱਕ ਚੀਜ਼ ਹੋਰ ਆ, ਚਲੋ ਇਹ ਤਾਂ ਛੋਟੀ ਗੱਲ ਆ, ਅਗਰ ਕਿਸੇ ਕੁੜੀ ਨਾਲ ਕੋਈ ਕ੍ਰਾਈਮ ਵੀ ਹੋ ਜਾਂਦਾ ਏ ਤਾਂ ਬਹੁਤੀ ਵਾਰ ਤਾਂ ਕਹਿੰਦਾ ਵੀ ਸਮਝੌਤਾ ਕਰ ਲਓ, ਅਤੇ ਮਾਪਿਆਂ ਨੂੰ ਵੀ ਡਰ ਹੁੰਦਾ ਯਾਰ ਵੀ ਕੋਰਟ 'ਚ ਜਾਊਂਗੇ, ਸਾਡੀ ਕੁੜੀ ਦੀ ਬਦਨਾਮੀ ਆ, ਅਸੀਂ ਕੁੜੀ ਦਾ ਵਿਆਹ ਵੀ ਕਰਨਾ। ਤਾਂ ਇਹੋ ਜਿਹੇ ਹਾਲਾਤਾਂ 'ਚ ਅਪਰਾਧੀਆਂ ਨੂੰ ਸ਼ਹਿ ਮਿਲਦੀ ਆ। ਅੱਜ ਉਹ ਇੱਕ ਕੁੜੀ ਨਾਲ ਗਲਤ ਕਰਦੇ ਨੇ ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਕਰਨਗੇ। ਅਗਰ ਨੱਥ ਪਾਈ ਜਾਵੇ, ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕੱਲ੍ਹ ਉਹਨਾਂ ਦੀ ਹਿੰਮਤ ਵੀ ਨਹੀਂ ਹੋਣੀ ਕਿਸੇ ਵੱਲ ਅੱਖ ਚੱਕ ਕੇ ਦੇਖਣ ਦੀ।
ਬਿਲਕੁਲ ਬਾਈ, ਬਿਲਕੁਲ ਬਾਈ ਜੀ। ਦੇਖੋ, ਇੱਕ ਖਬਰ ਸੀ ਪਿੱਛੇ ਜੀ, ਸ਼ਾਇਦ ਪਟਿ ਅੱਜ ਆਪਣਾ ਅੰਮ੍ਰਿਤਸਰ ਸੀ, ਜਦੋਂ ਇੱਕ ਕੁੜੀ ਘਰੋਂ ਲੇਟ ਹੋ ਗਈ ਆਉਣ ਲੱਗਿਆ, ਸ਼ਾਇਦ ਰਾਤ ਕਿੱਥੇ ਰਹਿ ਗਈ, ਤਾਂ ਉਹਦੇ ਫਾਦਰ ਨੇ ਉਹਨੂੰ ਮਤਲਬ ਤਲਵਾਰ ਦੇ ਨਾਲ ਗਰਦਨ ਵੱਢ ਕੇ ਪਿੱਛੇ ਸੀ।
ਵੱਢ ਕੇ ਘੜੀਸਿਆ ਸੀ ਮੋਟਰਸਾਈਕਲ ਪਿੱਛੇ। ਜੀ ਜੀ।
ਉਹਦੇ ਉਸ ਫਾਦਰ ਸਾਹਿਬ ਦੀ ਸਟੇਟਮੈਂਟ ਸੀ ਕਿ ਮੈਂ ਆਪਣੀ ਲੜਕੀ ਨਾਲ ਤਾਂ ਕੀਤਾ ਤਾਂ ਕਿ ਆਉਣ ਵਾਲੀਆਂ ਕੁੜੀਆਂ ਸੁਧਰ ਜਾਣਗੀਆਂ। ਕੀ ਆਉਣ ਵਾਲੀਆਂ ਕੁੜੀਆਂ ਵਾਕਿਆ ਸੁਧਰ ਸਕਦੀਆਂ ਨੇ? ਕਿ ਆਉਣ ਵਾਲੀ ਇਹ ਤਾਂ ਫਿਰ ਮਾਤਾ ਸੀਤਾ ਦੇ ਟਾਈਮ ਦੀ ਗੱਲ ਹੋ ਗਈ ਕਿ ਉਹ ਵੀ ਜਦੋਂ ਇੱਕ ਦੋ ਵੀ ਹੁਣ ਰਾਮ ਨੇ ਆਪਣੀ ਵਿਸਾਰੀ ਸੀ ਤਾਂ ਕਿ ਇੱਕ ਉਹਨੂੰ ਵੀ ਅਗਨੀ ਪ੍ਰੀਖਿਆ ਦੇਣੀ ਪਈ, ਤਾਂ ਕਿ ਉਹ ਪ੍ਰਥਾ ਤਾਂ ਅੱਜ ਵੀ ਚੱਲਦੀ ਆਈ ਹੈ ਕਿ ਉਹ ਲੜਕੀ ਬਾਈ ਚਾਂਸ, ਸਾਨੂੰ ਨਹੀਂ ਪਤਾ ਕੀ ਰੀਜਨ ਹੈ ਕੀ ਨਹੀਂ ਰੀਜਨ, ਲੇਕਿਨ ਪਹਿਲਾਂ ਤਾਂ ਉਹ ਗੱਲ ਨੂੰ ਪੁੱਛਿਆ ਜਾਵੇ ਕਿ ਕੀ ਰੀਜਨ ਹੈ।
ਅਗਰ ਕੁੜੀਆਂ ਸੁਧਾਰਨੀਆਂ ਨੇ ਤਾਂ ਮੁੰਡੇ ਵੀ ਸੁਧਾਰਨੇ ਚਾਹੀਦੇ ਨੇ ਨਾ, ਇਕੱਲਾ ਕੁੜੀਆਂ ਦੀ ਜ਼ਿੰਮੇਵਾਰੀ ਕਿਉਂ ਇੱਜ਼ਤਾਂ ਦੀ ਪਾ ਦਿੱਤੀ ਜਾਂਦੀ ਆ? ਜਿਹੜਾ ਮੁੰਡਾ ਬਾਹਰ ਨਸ਼ੇ ਕਰਦਾ ਫਿਰਦਾ ਏ, ਉਹ ਮਾਪਿਆਂ ਦੀ ਇੱਜ਼ਤ ਨਹੀਂ ਖਰਾਬ ਕਰਦਾ? ਜਿਹੜੇ ਬਾਹਰ ਇੱਥੇ ਨਹਿਰਾਂ 'ਤੇ ਜਾਂ ਸੜਕਾਂ 'ਤੇ ਲੋਕਾਂ ਨੂੰ ਘੇਰ ਕੇ ਲੁੱਟਦੇ ਨੇ, ਉਹ ਵੀ ਤਾਂ ਮਾਪਿਆਂ ਦੀ ਇੱਜ਼ਤ ਹੀ ਖਰਾਬ ਕਰਦੇ ਨੇ। ਅਤੇ ਇਹ ਇੱਜ਼ਤ ਦੀ ਜ਼ਿੰਮੇਵਾਰੀ ਕੁੜੀਆਂ ਦੇ ਸਿਰ ਦੇ ਦਿੱਤੀ ਜਾਂਦੀ ਹੈ, ਮੁੰਡੇ ਜੋ ਮਰਜ਼ੀ ਕਰਨ, ਕਹਿਣਗੇ ਕੋਈ ਗੱਲ ਨਹੀਂ ਮੁੰਡਾ ਹੀ ਆ, ਫਿਰ ਕੀ ਹੁੰਦਾ, ਇੰਨੀ ਕੁ ਤਾਂ ਕਰਦੇ ਹੀ ਹੁੰਦੇ ਨੇ।
ਬਿਲਕੁਲ ਬਾਈ ਜੀ, ਜੇ ਕੁੜੀ ਪੰਜ ਮਿੰਟ ਵੀ ਲੇਟ ਹੋ ਜੇ ਨਾ ਘਰ ਆਉਣ ਤੋਂ, ਤਾਂ ਉਹਦੇ ਮਾਪੇ ਸਵਾਲ ਕਰਦੇ ਆ ਵੀ ਕਿੱਥੇ ਰਹਿ ਗਈ, ਕਿਉਂ ਲੇਟ ਹੋ ਗਈ।
ਜੇ ਮੁੰਡਾ ਚਾਰ ਦਿਨ ਵੀ ਨਾ ਘਰ ਆਵੇ ਨਾ, ਤਾਂ ਉਹਦੇ ਲੇਟ ਆਵੇ ਤਾਂ ਉਹਦੇ ਮਾਪੇ, ਉਹਦੀ ਮਾਂ ਉਹਨੂੰ ਕਹਿੰਦੀ, ਪੁੱਤ ਜਲਦੀ ਕਰ, ਰੋਟੀ ਪਾਈ ਆ, ਖਾ ਕੇ ਸੌਂ ਜਾ।
ਜੀ
ਤੇ ਲੇਕਿਨ ਕੁੜੀ ਨਾਲ ਇੱਦਾਂ ਕਿਉਂ ਵਿਤਕਰਾ ਕੀਤਾ ਜਾਂਦਾ? ਮੁੰਡੇ ਨੂੰ ਤਾਂ ਅਸੀਂ ਪਿਆਰ ਲਾਡ ਕਰਦੇ ਹਾਂ, ਕੁੜੀ ਸਾਡੀ ਇੱਜ਼ਤ ਕਿਉਂ ਖਰਾਬ ਕਰਦੀ ਹੈ? ਮੁੰਡਾ ਨਹੀਂ ਖਰਾਬ ਕਰਦਾ ਸਾਡੀ ਇੱਜ਼ਤ ਹੈਂ? ਤਾਂ ਫਿਰ ਅਸੀਂ ਕੁੜੀ ਵੱਲ ਦੇਖਦੇ, ਕੁੜੀ ਨੇ ਸਾਡੀ ਇੱਜ਼ਤ ਖਰਾਬ ਕਰਤੀ ਹੈ। ਕੁੜੀ ਜੀਨ ਪਾ ਲਏ ਤਾਂ ਪਿੰਡ 'ਤੇ ਸੌ ਮੁੰਡਾ ਸਵਾਲ ਕਰਦਾ, ਮੁੰਡਾ ਜੀਨ ਪਾ ਲਏ ਕੋਈ ਸਵਾਲ ਨਹੀਂ ਕੀਤਾ ਜਾਂਦਾ। ਉਂਝ ਤਾਂ ਕਹਿੰਦੇ ਆ ਕਿ ਕੁੜੀ ਮੁੰਡਿਆਂ ਦਾ ਤੇਰਾ ਲੇਵਲ ਹੈ, ਦਰਜਾ ਬਰਾਬਰ ਦਾ, ਪਰ ਦਰਜਾ ਬਰਾਬਰ ਦਾ ਕਿੱਥੇ ਰਹਿ ਗਿਆ?
ਜੀ। ਸੰਵਿਧਾਨ 'ਚ ਬਰਾਬਰਤਾ ਦਿੱਤੀ ਗਈ ਹੈ, ਪਰ ਆਖਰੀ ਸਵਾਲ ਆ ਇਹ ਮੇਰਾ ਕਿ ਕੀ ਮੰਨਦੇ ਹੋ ਕਿ ਕਿੰਨੇ ਕੁ ਸਾਲ ਅਜੇ ਹੋਰ ਲੱਗਣਗੇ ਲੋਕਾਂ ਦੇ ਮਾਨਸਿਕ ਪੱਧਰ 'ਚ ਇਹ ਬਰਾਬਰਤਾ ਆਉਣ ਨੂੰ?
ਬਾਈ ਜੀ, ਕਾਗਜ਼ਾਂ ਵਿੱਚ ਤਾਂ ਸੰਵਿਧਾਨ ਕਰ ਲਿਖ ਦਿੱਤਾ, ਪਰ ਸਾਡੇ ਦਿਮਾਗ ਦੇ ਵਿੱਚ, ਮਾਨਸਿਕਤਾ ਦੇ ਵਿੱਚ ਤਾਂ ਆਈ ਨਹੀਂ ਚੀਜ਼ ਹੈਗੀ ਏ, ਹੈ ਨਾ।
ਜੀ ਜੀ
ਅਸੀਂ ਤਾਂ ਮਤਲਬ ਉਹੀ ਚੀਜ਼ਾਂ ਕਰ ਰਹੇ ਹਾਂ ਨਾ ਜੋ ਸਾਨੂੰ ਚੀਜ਼ਾਂ ਦਿਖਾਈਆਂ ਜਾ ਰਹੀਆਂ ਨੇ। ਅੱਜ ਇੱਕ ਕੁੜੀ ਨਾਲ ਕ੍ਰਾਈਮ ਹੁੰਦਾ ਤਾਂ ਕੱਲ੍ਹ ਉਹਨੂੰ ਉਹਨੂੰ ਲੋਕ ਖਿਲਾਫ ਕਰ ਦਿੰਦੇ ਆ, ਉਹਦੇ ਖਿਲਾਫ ਪੋਸਟਾਂ ਪਾਉਣ ਲੱਗ ਜਾਂਦੇ ਆ ਲੋਕ, ਪਿੰਡੋਂ ਨੀਵੀਂ ਪਾ ਕੇ ਲੰਘਣਾ ਪੈਂਦਾ ਮਾਪਿਆਂ ਨੂੰ। ਪਰ ਮੁੰਡਾ ਕ੍ਰਾਈਮ ਕਰਦਾ ਤਾਂ ਕੁਛ ਸਵਾਲ ਨਹੀਂ ਉਠਾਏ ਜਾਂਦੇ। ਇਹ ਕੁੜੀ ਲਈ ਕਿਉਂ ਸਵਾਲ ਚੁੱਕੇ ਜਾਂਦੇ ਆ?
ਜੀ
ਇਹ ਕੁੜੀ ਗਲਤ ਹੋ ਜੇ ਤਾਂ ਸਵਾਲ ਚੁੱਕੇ ਜਾਂਦੇ ਆ, ਮੁੰਡਾ ਗਲਤ ਹੋ ਜੇ ਤਾਂ ਕੋਈ ਸਵਾਲ ਨਹੀਂ ਚੁੱਕਿਆ ਜਾਂਦਾ।
ਜੀ
ਅਤੇ ਇਹ ਸਾਡੀ ਜਿਹੜੀ ਸੋਚ ਹੈ, ਸਾਡੇ ਸੰਵਿਧਾਨ ਦੇ ਵਿੱਚ ਬੇਸ਼ੱਕ ਲਿਖਿਆ ਵੀ ਗਿਆ, ਐਕਟ ਵੀ ਨਵੇਂ ਨਵੇਂ ਪਾਸ ਕੀਤੇ ਗਏ ਨੇ, ਪਰ ਉਹ ਬੇਸ਼ੱਕ ਕਾਗਜ਼ਾਂ ਵਿੱਚ ਲਾਗੂ ਹੋ ਗਏ ਹੈ, ਲੇਕਿਨ ਸਾਡੇ ਸਮਾਜ ਵਿੱਚ ਲਾਗੂ ਨਹੀਂ ਹੋਏ, ਸਾਡੀ ਸੋਚ ਵਿੱਚ ਲਾਗੂ ਨਹੀਂ ਹੋਏ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਧੰਨਵਾਦ ਜੀ ਬਹੁਤ ਬਹੁਤ।
ਸੋ ਇਹ ਸਨ ਬਿੱਕਰ ਸਰਾਂ, ਜਿਹੜੇ ਕਿ ਕਰਨਾਲ ਤੋਂ ਨੇ, ਤਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਰਾਜਨੀਤਿਕ ਹਾਲਾਤਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਕਿਸ ਪ੍ਰਕਾਰ ਅੱਜ ਸਾਡੇ ਲੋਕ ਨੇ ਜਿਹੜੇ ਉਹ ਰਾਜਨੀਤਿਕ ਮਸਲਿਆਂ ਦੇ ਵਿੱਚ ਉਲਝੇ ਹੋਏ ਨੇ। ਲੀਡਰ ਨੇ ਜਿਹੜੇ ਉਹ ਚੁਣੇ ਤਾਂ ਜਾਂਦੇ ਨੇ, ਲੇਕਿਨ ਉਸ ਹਿਸਾਬ ਦੇ ਕੰਮ ਨਹੀਂ ਕੀਤੇ ਜਾਂਦੇ ਜਿਸ ਹਿਸਾਬ ਦੇ ਕੰਮ ਦੀ ਉਹਨਾਂ ਤੋਂ ਉਮੀਦ ਹੁੰਦੀ ਹੈ। ਇਸ ਦੇ ਨਾਲ ਹੀ ਸਮਾਜਿਕ ਪੱਧਰ ਉੱਤੇ ਕੁੜੀਆਂ ਦੀ ਬਰਾਬਰਤਾ ਲਈ ਵੀ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।